ਦਾ ਕਮੈਂਟ ਹੋਰ ਆਇਆ ਸੀਗਾ ਕਿ ਕਬੂਤਰ ਨੂੰ ਜਿਹੜੇ ਆਪਣੇ ਗੁੜਕ ਦੇਣੀ ਜੋੜੇ ਨਹੀਂ ਲਾਉਂਦੇ ਉਹਨੂੰ ਗਰਮ। ਬਾਈ ਉਹ ਜਿਹੜਾ ਆਪਾਂ ਗੁੜ ਦੱਸਿਆ ਨਾ, ਤੁਸੀਂ ਵੀਡੀਓ ਨਹੀਂ ਪੂਰੀ ਦੇਖਦੇ, ਤੁਸੀਂ ਮੋਟਾ ਮੋਟਾ ਦੇਖਦੇ ਆ ਵੀ ਕੀ ਦੱਸਿਆ ਕੀ ਨਹੀਂ ਤੇ ਲੰਘ ਜਾਂਦੇ ਆ। ਇੱਕ ਬਾਈ ਆਪਣਾ ਗਿੱਲ ਰੋਮੀ ਬਾਹਰ ਕੈਨੇਡਾ ਤੋਂ ਆ ਬਾਈ, ਹਰੇਕ ਵੀਡੀਓ ਤੇ ਕਮੈਂਟ ਕਰਦਾ ਤੇ ਬਹੁਤ ਬਹੁਤ ਬਾਈ ਤੁਹਾਡਾ ਦਿਲੋਂ ਧੰਨਵਾਦ ਆ ਤੇ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ ਹਨਾ। ਪੁੰਨੂ ਵਾਲਾ ਤੇ ਰਾਜਨ ਵਾਲਾ ਐਦਾਂ ਕੋਈ ਨਹੀਂ ਦਿੰਦਾ ਬਾਈ, ਐਵੇਂ ਨਾ ਪੈਸੇ ਖਰਾਬ ਕਰੋ, ਆਪਣੇ ਮਿਹਨਤ ਦੇ ਪੈਸੇ ਆ, ਸਹੀ ਪਾਸੇ ਲਾਓ। ਜਿਹੜਾ ਉੱਡ ਗਿਆ ਆਪਦੇ ਘਰੇ ਉਹੀ ਰਾਜਾ, ਉਹੀ ਧੰਨੇ ਵਾਲਾ, ਉਹੀ ਪੁੰਨੂ ਵਾਲਾ, ਉਹੀ ਸਾਰੇ ਵਾਲੇ। ਜਿਹੜਾ ਉੱਡ ਗਿਆ ਤੁਹਾਡੇ ਅੱਖੀ, ਜਾਂ ਤਾਂ ਤੁਹਾਨੂੰ ਪੂਰਾ ਭਰੋਸਾ ਹੋਵੇ ਵੀ ਮੈਂ ਉਸ ਬਾਈ ਕੋਲ ਲੈ ਕੇ ਆਇਆ ਵੀ ਉਹਦੇ ਕੋਲ ਕਬੂਤਰ ਪਏ ਆ, ਫੇਰ ਆਪਾਂ ਕਹਿ ਸਕਦੇ ਹਾਂ ਵੀ ਇਹ ਉਹਦੇ ਵਾਲਾ। ਦੋ ਵਜੇ ਲਾ ਕੇ ਕਬੂਤਰ ਨੂੰ ਦੋ ਘੰਟੇ ਡੇਢ ਘੰਟੇ ਦਾ ਦਾਬੂ ਦੇ ਦਿਓ ਚੰਗੀ ਤਰ੍ਹਾਂ, ਕਮਰਾ ਬੰਦ ਹੋਵੇ, ਹਵਾ ਨਾ ਲੱਗੇ। ਜਦੋਂ ਕਬੂਤਰ ਨੂੰ ਖੋਲਣਾ ਆਪਾਂ ਹੌਲੀ ਹੌਲੀ ਦਾਬੂ ਚੱਕਣਾ। ਤੇ ਕਬੂਤਰ ਦਸ ਕੁ ਘੰਟੇ ਉੱਡਦਾ ਹੋਵੇ, ਕਬੂਤਰੀ ਅੱਠ ਦਸ ਘੰਟੇ ਉੱਡਦੀ ਹੋਵੇ, ਜੋੜਾ ਲਾ ਦਿਓ, ਪਾਸ ਹੋ ਜਾਣਾ। ਉਹ ਵੀ ਨਾ ਭੱਜਿਆ ਹੋਵੇ ਤੇ ਉਹ ਵੀ ਨਾ ਭੱਜੀ ਹੋਵੇ। ਦੇਖਣਾ ਵੀ ਜਿਹੜਾ ਪਿਓ ਵਾਲਾ ਰੰਗ ਕਬੂਤਰ ਬਣੂਗਾ, ਜੇ ਕਬੂਤਰ ਦੀ ਨਸਲ ਬਣਾਉਣੀ ਨਾ, ਉਹ ਉਹ ਬੱਚਾ ਰੋਕਣਾ ਸ਼ੁਰੂ ਕਰ ਲਿਓ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਆਪਣੇ, ਮੇਰੇ ਖਿਆਲ ਤਿੰਨ ਕੁ ਵੀਡੀਓ ਹੋ ਗਈਆਂ, ਉਹ ਥੱਲੇ ਆਇਆ ਸੀ ਵੀ ਆਪਾਂ ਇੱਕ ਕਬੂਤਰ ਦੀ ਨਸਲ ਆਪਾਂ ਕਿੱਦਾਂ ਕਲੀਅਰ ਕਰ ਸਕਦੇ ਵੀ ਆਪਣਾ। ਬਾਬੇ ਘੁੱਗੀ ਆ, ਇਹ ਡੇਲੀ ਆਉਂਦੀ ਦੇ ਲੋ ਇੱਥੇ ਦਾਣੇ ਖਾਣ, ਉੜਦੀ ਵੀ ਨਹੀਂ ਇੱਥੇ ਮੇਰੇ ਕੋਲ ਹੀ ਤੁਰੇ ਫਿਰਨਾ। ਪਹਿਲਾਂ ਇਹ 'ਚ ਬੱਚੇ ਲਈਦੇ ਸੀਗੇ ਤੇ ਇਹ 'ਚ ਕਬੂਤਰੀ ਨਹੀਂ ਕੋਈ ਬੰਦ ਹੁੰਦੀ ਆ, ਡਰਾਬ ਵੱਲੋਂ ਬੰਦ ਵੀ ਚੱਲ ਪੈਂਦੀਆਂ। ਜੀ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨਆਰਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆ ਜਾ ਹੀਰਾ, ਆ ਜਾ, ਓਏ ਤੇਰਾ ਖਰਾ ਇਹ ਆ ਜਾ, ਤੂੰ ਆ ਜਾ, ਤੂੰ ਆ ਜਾ। ਦਾਣਿਆਂ ਨਾਲ ਪੋਟੇ ਬਾਬਿਓ ਭਰੇ ਹੋਏ ਨੇ, ਚੱਲ ਛੁਰ ਲਈਏ ਦਾਣਿਆਂ ਨਾਲ ਚੱਕ ਇਦਾਂ ਹੀ। ਬਾਕੀ ਦੇਖਦੇ ਆ ਹੈ ਦਾਣੇ ਕਿਸੇ ਦੇ ਪੋਟੇ 'ਚ ਕਿ ਨਹੀਂ। ਆਜੋ ਵੀ ਆਇਓ ਆਇਓ, ਕਿੱਧਰ ਗਏ ਆ? ਨੇ ਆ ਲੋ, ਇਹ ਦਾਣੇ ਤਾਂ ਇਹਨਾਂ ਨੂੰ ਆ ਪਾਏ ਨਹੀਂ ਨੇ। ਇਹ ਮੈਨੂੰ ਲੱਗਦਾ ਅੰਦਰਲਿਆਂ ਨੂੰ ਦਾਣੇ ਪਾਏ ਨਾ, ਟਰੇ 'ਚ ਬਚੇ ਹੋਣੇ ਆ। ਇਹਨਾਂ ਨੇ ਪਹਿਲਾਂ ਆਪਣੇ ਵੀ ਖਾਦੇ ਬਾਹਰ ਆ ਕੇ। ਇੱਕ ਗੱਲ ਦਾਣੇ ਵੀ ਲੇਟ ਪਾਏ ਇਹਨਾਂ ਨੂੰ। ਕਿੱਥੇ ਗਏ ਓਏ? ਇਧਰ ਆ ਸ਼ੇਰੇ ਸ਼ੇਰੇ ਪੰਜਾਬ ਆ ਵੀ ਚੱਲਾ ਬਈ। ਲੋ ਬਾਬੇ ਕਬੂਤਰ ਉੱਡੀ ਜਾਂਦੇ ਆ ਤੇ ਅੱਧਾ ਘੰਟਾ ਹੋ ਗਿਆ ਕਬੂਤਰਾਂ ਨੂੰ ਉੱਡਦਿਆਂ ਨੂੰ। ਆਹ ਰੱਤੀ ਫਿਰਦੀ ਆ ਤੇ ਬਾਕੀ ਬਸ ਉੱਡੀ ਅੱਡੀ ਜਾਂਦੇ ਹਨਾ। ਇੱਕ ਆਹ ਫਿਰਦਾ ਰੱਤਾ ਆਪਣਾ, ਦੋ ਹੋਰ ਉੱਡਦੇ ਆ, ਚਾਰ ਛੱਡੇ ਸੀਗੇ, ਚਾਰੇ ਹੀ ਉੱਡੀ ਅੱਡੀ ਜਾਂਦੇ ਆ। ਤੇ ਉਧਰ ਰਿੱਕੀ ਨੇ ਵੀ ਕੱਢੇ ਹੋਏ ਆ, ਦੇਖਦੇ ਆ ਬਾਜੀ ਬੂਜੀ ਲੱਭਦੇ ਆ, ਕੋਈ ਛੱਡਦੇ ਆ। ਆਹ ਇੱਕ ਰੱਤਾ ਤਾਂ ਬਹਿ ਗਿਆ, ਤਿੰਨ ਉੱਡਦੇ ਹੁਣ। ਲੋ ਬਾਬੇ ਇੱਥੋਂ ਵੀ ਹਨੇਰਾ ਜਿਹਾ ਸਹੀ ਹੋਇਆ ਨਾ, ਹਨੇਰਾ ਵਾਲਾ ਸੀ ਖੁੱਡੇ 'ਚ। ਤੇ ਇੱਥੋਂ ਕੂਲਰ ਲਿਆ ਲਾ, ਠੀਕ ਆ, ਤੇ ਕੂਲਰ ਲਾਤਾ ਇੱਧਰ।
ਸਿੱਧਾ ਹੀ ਸਾਹਮਣੇ ਇੱਥੇ ਹਵਾ ਹੁਵਾ ਚੱਲਿਆ ਕਰੂਗੀ ਹਨਾ। ਤੇ Kabutar ਦੋ ਰਹਿ ਗਏ ਆ ਤੇ ਉਹ ਵੀ ਡੱਕ ਲਈਏ, ਬਹਿ ਗਏ ਆ ਤੇ ਉਹਨੂੰ ਡੱਕ ਕੇ ਤੇ ਇੱਥੇ ਵਧੀਆ ਕੂਲਰ ਨਾਲੇ ਬੰਦਾ ਬਹਿ ਜਾਂਦਾ ਹੁਣ, ਉੱਥੇ ਤਾਂ ਲੋੜ ਹੀ ਹੈ ਨਹੀਂ ਸੀ। ਤੇ ਉਹ ਬੈਠੇ ਆ Kabutar, ਲਿਆਓ ਡੱਕੀਏ ਯਾਰ। ਚਲੋ ਬਾਬੇ, ਕਈ ਵੀਰ ਫਿਰ ਉਹੀ ਮੇਰੇ ਤੋਂ ਸਵਾਲ ਵਾਰ ਵਾਰ ਹਨਾ ਵੀ ਆਂਡਿਆਂ, ਵੀਰੇ ਉਹ ਆਂਡਿਆਂ ਤੋਂ ਵੀਡੀਓ ਦੱਸੀ ਤਾਂ ਹੈ ਵੀ ਕਿੱਦਾਂ ਦਵਾਈ ਬਣਾਉਣੀ ਆ ਕਿੱਦਾਂ ਨਹੀਂ ਹਨਾ। ਫਿਰ ਉਹੀ ਆ, ਜਾਂ ਤੁਸੀਂ ਵੀਡੀਓ ਨਹੀਂ ਪੂਰੀ ਦੇਖਦੇ ਹਨਾ, ਥੋੜ੍ਹੀ ਜਿਹੀ ਵੀਡੀਓ ਦੇਖਦੇ ਆ ਸਕਿਪ ਕਰ ਦਿੰਦੇ ਆ। ਉਹਦੇ ਵਿੱਚ ਬਕਾਇਦਾ ਦੱਸਿਆ ਹੋਇਆ ਕਿ ਕਿੱਦਾਂ ਆਂਡਿਆਂ ਤੋਂ ਚੱਲਣੀਆਂ ਕਬੂਤਰੀਆਂ ਨੂੰ ਕੀ ਪ੍ਰੋਬਲਮ ਆ, ਕਾਹਤੋਂ ਹੁੰਦੀਆਂ ਜਾਂ ਕਿੱਦਾਂ ਹਨਾ। ਆਪਾਂ ਜਿਹੜੀ ਕੱਲ੍ਹ ਵੀਡੀਓ ਪਾਈ ਸੀ ਉਹ 'ਚ ਸਾਰਾ ਕੁਝ ਏ ਟੂ ਜ਼ੈਡ ਦੱਸਿਆ ਹੋਇਆ। ਤੁਸੀਂ ਵੀਡੀਓ ਨਹੀਂ ਪੂਰੀ ਦੇਖਦੇ, ਤੁਸੀਂ ਮੋਟਾ ਮੋਟਾ ਦੇਖਦੇ ਆ ਵੀ ਕੀ ਦੱਸਿਆ ਕੀ ਨਹੀਂ ਤੇ ਲੰਘ ਜਾਂਦੇ ਆ। ਉਹ 'ਚ ਬਕਾਇਦਾ ਦਵਾਈ ਵੀ ਦੱਸੀ, ਸਾਰਾ ਕੁਝ ਦੱਸਿਆ ਹੋਇਆ। ਲੋ ਜੀ ਬਾਬੇ, ਇਹਨਾਂ ਨੇ ਬਦਾਮ ਬਦੂਮ ਪਾਤੇ, ਚੱਕ ਗਏ ਬਦਾਮ ਹਨਾ। ਤੇ ਅੱਜ ਵੀ ਡੇਢ ਦੋ ਘੰਟੇ ਲਾ ਕੇ ਆਏ ਇਹ। ਤੇ ਹੁਣ ਹੌਲੀ ਹੌਲੀ ਇਹਨਾਂ ਨੂੰ ਵਧਾਉਂਦੇ ਆ, ਹੁਣ ਇਹਨਾਂ ਦੇ ਦੁਆਲੇ ਹੁੰਦੇ ਆ, ਡਰ ਕੇ ਥੱਲੇ ਰਹਿ ਕੇ ਉਡਾਉਣਾ ਇਹਨਾਂ ਨੂੰ। ਤੇ ਅੱਜ ਤਾਂ ਮੈਂ ਉੱਦਾਂ ਹੀ ਛੱਡ ਕੇ ਚੱਲ ਜਾਂਦਾ ਸੀ ਥੱਲੇ, ਕੰਮ ਕੁੰਮ ਕੋਈ ਨਾ ਕੋਈ ਹੁੰਦਾ ਹਨਾ। ਮੈਂ ਕਿਹਾ ਚੱਲ ਥੋੜ੍ਹੇ ਜਿਹੇ ਚੱਲ ਲੈਣ। ਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਦਾਣਾ ਦੂਣਾ ਪਾ ਤਾ ਏ ਟੂ ਜ਼ੈਡ, ਆਪਾਂ ਟਰੈਂ ਟਰੂਆਂ ਚੱਕ ਲਈਆਂ ਹੁਣ। ਤੇ ਹੁਣ ਵਿਹਲੇ ਹੋਏ ਆ ਹਨਾ। ਟਾਈਮ ਤਿੰਨ ਕੁ ਵਜੇ ਦਾ ਹੋ ਗਿਆ, ਢਾਈ ਤਿੰਨ ਵਜੇ ਦਾ। ਤੇ ਵੀ ਦਾਣਾ ਦੂਣਾ ਖਾ ਕੇ ਵਿਹਲੇ ਹੋ ਗਏ। ਸਾਡੇ ਥੱਲੇ ਦਾਣੇ ਖਿਲਰੇ ਸੀਗੇ, ਉਹ ਟਰੇ 'ਚ ਸੁੱਟ ਦਿੰਦੇ ਬਾਹਰ, ਹੁਣ ਉਹ ਚੱਕ ਚੱਕ ਖਾਣ ਡਏ ਆ। ਪਰ ਦੇਖਦੇ ਆ ਨਾ, ਪਹਿਲਾਂ ਹੁਣ ਪ- ਕਰਾ ਲਈਏ, ਇੱਕ ਦੋ ਦਿਨ ਦੇ ਵਿੱਚ ਵਿੱਚ ਪਲਸਤਰ ਕਰਾਉਣਾ ਆ। ਤੇ ਆਪ ਹੀ ਨਹੀਂ ਤਾਂ ਕਰੂੰਗਾ ਮੈਂ। ਮੁੰਡੇ ਦੋ ਤਿੰਨ ਨੂੰ ਕਿਹਾ ਸੀ, ਉਹ ਆਏ ਨਹੀਂ। ਅੱਜ ਵੀ ਕਹਿੰਦੇ ਸੀ ਆਵਾਂਗੇ, ਆਏ ਨਹੀਂ। ਤੇ ਦਾਣਾ ਟਰੇ 'ਚੋਂ ਡਿੱਗੀ ਜਾਂਦਾ, ਫਿਰ ਬਿੱਠ ਬੁੱਠ ਤੇ ਕਈ ਵਾਰੀ ਲੱਗ ਜਾਂਦਾ ਤੇ ਉਹ ਨੁਕਸਾਨ ਆ। ਬਿੱਠਾਂ ਵਾਲੇ ਦਾਣੇ ਨਹੀਂ ਖਾਣੇ ਚਾਹੀਦੇ। ਲਓ ਜੀ ਬਾਬਿਓ, ਆ ਇਹਨਾਂ ਦੇ ਆਂਡੇ ਉਂਡੇ ਇੱਕ ਇੱਕ ਵਾਰੀ ਦੇ ਦਿੱਤੇ, ਹੁਣ ਚੱਕ ਦੇਣੇ ਆਪਾਂ ਅੱਜ ਸਾਰਿਆਂ ਦੇ, ਜਿੰਨੇ ਵੀ ਜੋੜੇ ਆ ਨਾ ਸਾਰਿਆਂ ਦੇ ਇੱਕ ਇੱਕ ਵਾਰੀ ਆਂਡੇ ਚੱਕ ਦੇਣੇ ਆ। ਤੇ ਉੱਪਰੋਂ ਉਹਨਾਂ ਦੇ ਸ਼ਾਇਦ ਮੈਂ ਰਹਿਣ ਵੀ ਦੇਵਾਂ ਤੇ ਚੱਕ ਵੀ ਦਊਂਗਾ ਹਨਾ। ਤੇ ਆਹ ਜੋੜੀ ਦੇ ਵੀ ਚੱਕਣੇ ਆ, ਤੇ ਆਹ ਇੱਕ ਦੋ ਆਂਡੇ ਇੱਥੇ ਰੋਲਦੇ ਰੋਲਦੇ ਵੀ ਸਾਰੇ ਚੱਕ ਦੇਣੇ ਆ ਨਾ, ਜਿਹਦੇ ਵੀ ਹੈਗੇ ਆ, ਕੋਈ ਚੱਕਰ ਨਹੀਂ। ਮੈਨੂੰ ਇਹ ਦੋ ਦੋ ਆਂਡੇ ਦੇ ਲੈਣ ਪਹਿਲਾਂ, ਹੁਣ ਚੱਕ ਕੇ ਸਿੱਟ ਦੇਣੇ ਆ। ਤੇ ਕੱਲ੍ਹ ਨੂੰ ਇਹਨਾਂ ਦੇ ਅੰਦਰ ਖਾਨੇ ਖੂਨੇ ਉੱਧਰ ਲਾ ਦੇਣੇ ਆ ਤੇ ਕੁਛ ਇੱਧਰ ਲਾ ਦੇਣੇ ਆ ਹਨਾ। ਉਹ ਦੇਖਦੇ ਆ ਵੱਢ ਟੁੱਕ ਕੇ ਅੰਦਰ ਵਾੜ ਕੇ ਖਾਨੇ ਨਾ ਇੱਥੇ ਲਾਉਂਦੇ ਆ ਖਾਨੇ, ਵਿੱਚ ਪਾ ਦਿਆਂਗੇ ਮਿੱਟੀ ਉਹਨਾਂ ਦੇ ਟੋਕਰੀਆਂ ਰੱਖ ਕੇ, ਤੇ ਫੇਰ ਕੰਮ ਸੈੱਟ ਆ। ਤੇ ਕੱਲੋ ਕੱਲੇ ਜੋੜਾ ਇੱਦਾਂ ਹੀ ਬੰਦ ਕਰ ਦਿਆ ਕਰਾਂਗੇ। ਹੁਣ ਕੋਈ ਜੋੜਾ ਕਿਸੇ ਕੋਲ ਨਹੀਂ ਜਾਂਦਾ, ਆਪਦੇ ਆਪਦੇ ਜੋੜੇ ਇਕੱਠੇ ਹੀ ਰਹਿੰਦੇ ਆ ਹਨਾ। ਤੇ ਇੱਕ ਵਾਰੀ ਤਾਂ ਚੱਕਣੇ ਹੀ ਸੀ ਇਹਨਾਂ ਦੇ ਆਂਡੇ, ਮੈਨੂੰ ਇਹ ਦੇ ਹੀ ਲੈਣ ਤਾਂ ਫੇਰ ਹੀ ਚੱਕੂੰਗਾ। ਹੁਣ ਜਿਹੜੀ ਆ ਉੱਪਰ ਕਬੂਤਰੀ ਬੈਠੀ ਆ, ਇਹ ਪਿਛਲੇ ਸਾਲ ਆਂਡਿਆਂ ਤੋਂ ਬੰਦ ਸੀ ਹਨਾ। ਇਹਦਾ ਟ੍ਰੀਟਮੈਂਟ ਕੀਤਾ ਕਿ ਝੋਲੀ ਤਾਂ ਕੀਤੀ ਨੇ ਭਾਰੀ, ਹੁਣ ਸ਼ਾਇਦ ਅੱਜ ਭਲਕੇ ਦੇ ਦੂ। ਇਹਨੂੰ ਮੈਂ ਖਾਨਾ ਸੈਪਰੇਟ ਦੇਣਾ ਆ ਵੀ ਆਪਦਾ ਆਂਡਾ ਉੱਥੇ ਦਊਗੀ, ਵੀ ਕਿਸੇ ਨਾਲ ਮਿਕਸ ਨਾ ਹੋਣਗੇ ਇਹਨਾਂ ਦੇ ਆਂਡੇ। ਆਹ ਜੋੜਾ ਜਿੱਦਾਂ ਹੁਣ ਆਹ ਆਪਣਾ ਜੋੜਾ ਬਹਿਣ ਲੱਗ ਪਿਆ ਕਿੱਥੇ, ਠੀਕ ਆ। ਉਹ ਉੱਪਰਲਾ ਆਪਣਾ ਇੱਦਾਂ ਹੀ ਬਸ ਦੋਨੇ ਜੀ ਆਪਣੇ ਬਹਿੰਦੇ ਆ, ਉਹ ਵੀ ਆ ਵੀ ਦੋਨੇ ਜੀ ਬੈਠੇ ਆ। ਤੇ ਆਹ Kabutar ਤੇ ਆਹ ਆਪਣੀ ਜਿਹੜੀ ਬੜਲੇ ਆਪਣੀ ਬਾਜੀ ਜਿੱਤੀ ਸੀ ਨਾ, ਉਹਦੀ ਮਾਂ ਆ ਇਹ, ਜਿਹੜੀ ਆਪਾਂ ਉੱਧਰ ਜੋੜਾ ਲਾਇਆ ਹੋਇਆ ਦੂਜੇ ਖੁੱਡੇ 'ਚ। ਤੇ ਇਹ ਲੱਗੀ ਉਹ ਵੱਡੇ Kabutar ਨਾਲ, ਤੇ ਜਿਹੜੀ ਆਹ ਕਬੂਤਰੀ ਆ ਇਹ ਲੱਗੀ ਆ ਉਹ Kabutar ਨਾਲ ਆਂਡਿਆਂ ਤੇ ਬੈਠਾ, ਇਹਨੇ ਆਂਡੇ ਦੇ ਦਿੱਤੇ ਆ। ਜਿਹੜੀ ਆਹ ਮੂਹਰੇ ਬੈਠੀ ਕਬੂਤਰੀ ਆਹ ਸਾਹਮਣੇ, ਇਹਨਾਂ ਲੱਗਾ ਆਹ Kabutar, ਇਹਨੇ ਇੱਥੇ ਆਂਡੇ ਦੇ ਦਿੱਤੇ ਆ ਬਾਹਰ। ਤੇ ਇਹ ਆਂਡੇ ਸਿੱਟ ਦੇਣੇ ਹੁਣ ਆਪਾਂ ਇੱਕ ਵਾਰੀ ਚੱਕ ਕੇ। ਹੁਣ ਇਹਨਾਂ ਨੂੰ ਸੈਪਰੇਟ ਬੰਦ ਕਰ ਦੇਣੇ ਆ ਤੇ ਕੁੱਜੀਆਂ ਰੱਖ ਦਾਂਗੇ ਇਹਨਾਂ ਦੀਆਂ ਆਪਦੀਆਂ ਆਪਦੀਆਂ ਵਿੱਚੇ ਜੋੜੇ ਤੇ ਵਿੱਚੇ, ਜਦੋਂ ਆਂਡੇ ਲਾ ਲੈਣਗੇ ਫਿਰ ਖੁੱਲ੍ਹੇ ਛੱਡ ਦਾਂਗੇ ਇਹਨਾਂ ਨੂੰ।
ਹੁਣ ਇੱਕ ਵਾਰੀ ਆਂਡੇ ਮੈਂ ਸਾਰੇ ਚੱਕ ਲੈਣੇ, ਉਸ ਤੋਂ ਬਾਅਦ ਬੰਦ, ਫੇਰ ਨਹੀਂ ਚੱਕਣੇ ਇਹ, ਨਾ ਛੇੜਨੇ ਆ। ਤੇ ਆ ਵੀ ਖੁੱਡੇ ਦੀ ਤਿਆਰੀ ਕਰਾਉਣ ਵਾਲੀ ਉੱਦਾਂ ਦਾ, ਆ ਵੀ ਪੁਰਾਣਾ ਹੀ ਇਹ ਡਿਜ਼ਾਈਨ ਸੀਗਾ ਮਤਲਬ ਘਰ ਦਾ, ਤੇ ਇੱਦੇ ਮੂਹਰੇ ਕੰਧ ਜੀ ਖਿੱਚਤੀ ਤੇ ਇਹ ਬਣ ਗਿਆ। ਬਹੁਤ ਲੰਬਾ ਆ, ਦੂਰ ਤੱਕ ਆ ਕਿੰਨਾ ਹੀ ਆ, ਘੱਟੋ ਘੱਟ ਵੀ ਇੱਦਾਂ ਦਸ ਕੁ ਫੁੱਟ ਤਾਂ ਇੱਦਾਂ ਲੰਬਾ ਹੀ ਹੋਣਾ, ਇਹ ਦਸ ਫੁੱਟ ਲੰਬਾ ਹੋਣਾ ਆ। ਬਸ ਤਿਆਰੀ ਨਹੀਂ ਕਰਾਈ ਇਹਦੀ ਅੰਦਰੋਂ, ਉੱਦਾਂ ਹੀ ਪਿਆ ਇਹ। ਇਹਦੇ 'ਚ ਸਿਰਫ ਮਾਦੀਆਂ ਮੁਦੀਆਂ ਛੱਡੀ ਦੀਆਂ ਸੀ, ਜਿੱਦਾਂ ਅੱਡ ਕਰੀ ਦੀਆਂ ਸੀ ਨਾ, ਤੇ ਉਹੋ ਹੀ ਛੱਡੀ ਦੀਆਂ ਸੀ ਇਹਨਾਂ ਦੇ ਵਿੱਚ। ਤੇ ਐਤਕੀ ਜੋੜੇ ਇੱਧਰ ਲਾਣੇ ਆਪਾਂ। ਤੇ ਆਪਾਂ ਪਹਿਲਾਂ ਵੀ ਬਹੁਤ ਚਿਰ ਪਹਿਲਾਂ ਇਹ 'ਚ ਬੱਚੇ ਲਈਦੇ ਸੀਗੇ, ਤੇ ਇਹ 'ਚ ਕਬੂਤਰੀ ਨਹੀਂ ਕੋਈ ਬੰਦ ਹੁੰਦੀ ਆ ਰੱਬ ਵੱਲੋਂ ਹੀ, ਬੰਦ ਵੀ ਚੱਲ ਪੈਂਦੀਆਂ ਆਪਣੀਆਂ ਇਹਦੇ 'ਚ। ਆਹ ਜੋੜੇ ਨੇ ਵੀ ਲਾਏ ਆ ਹਨਾ, ਤੇ ਇੱਕ ਵਾਰੀ ਤਾਂ ਮੈਨੂੰ ਸਿੱਟਣੇ ਹੀ ਪੈਣੇ ਆ। ਤੇ ਆਹ ਇਹਦੇ ਵੀ ਸਿੱਟ ਦੇਣੇ, ਤੇ ਆਂਡੇ ਤੁਰੇ ਫਿਰਦੇ, ਕਾਹ ਪਿਆ ਕੋਹ ਪਿਆ, ਇਹ ਵੀ ਚੱਕ ਕੇ ਸਿੱਟ ਦੇਣੇ ਆ। ਪਹਿਲਾਂ ਕੱਲ੍ਹ ਨੂੰ ਕਿਸੇ ਵੀ ਹਾਲਤ ਤੇ ਕੱਲ੍ਹ ਨੂੰ ਇਹਨਾਂ ਦੇ ਖਾਨੇ ਲਾਉਣੇ ਆ ਆਪਾਂ, ਮਿੱਟੀ ਮੁੱਟੀ ਪਾ ਕੇ ਖਾਨੇ ਸੈੱਟ ਕਰ ਦਈਏ। ਹੁਣ ਧੁੱਪ ਲੱਗੀ, ਅੱਜ ਵੀ ਮਿੱਟੀ ਸੁੱਕ ਗਈ ਹੋਣੀ ਆ, ਤੇ ਬੋਰੀ ਖੰਡ ਮਿੱਟੀ ਦੀ ਭਰ ਲਈਏ। ਤੇ ਟਰੇਆਂ ਵਾਲੇ ਨੂੰ ਮੁੰਡੇ ਨੂੰ ਕਿਹਾ ਸੀ, ਉਹ ਵੀ ਨਹੀਂ ਪਤੰਦਰ ਆਇਆ। ਉਹ ਕਹਿੰਦਾ ਬਣਾਈਆਂ ਪਈਆਂ ਆ ਤੇ ਸਿੱਧੀਆਂ ਲਿਆ ਕੇ ਥੱਲੇ ਲਾਉਣੀਆਂ ਹੀ ਆ ਬਸ। ਪਿਆ ਕੱਪੜੇ ਕੁੱਪੜੇ ਜੇ ਵੀ ਚੱਕ ਲੈਣੇ ਇਹਦੇ ਵਿੱਚੋਂ ਆਪਾਂ। ਇਹ ਤਾਂ ਫਿਲਹਾਲ ਤਾਂ ਕੱਪੜੇ ਵਿਛਾਇਆ ਕਿ ਥੱਲੇ ਬੈਠਣਾ ਨਹੀਂ ਇੱਕ ਦੂਜੇ ਦੇ ਉੱਤੇ, ਤਾਂ ਵਿਛਾਇਆ ਸੀ ਮੈਂ। ਜਿਹੜੀ ਆ ਬਾਬੇ ਘੁੱਗੀ ਆ, ਇਹ ਡੇਲੀ ਆਉਂਦੀ ਦੇ ਲੋ ਇੱਥੇ ਦਾਣੇ ਖਾਣ, ਉੜਦੀ ਵੀ ਨਹੀਂ ਇੱਥੇ ਮੇਰੇ ਕੋਲ ਹੀ ਤੁਰੇ ਫਿਰਨਾ। ਤੇ ਲਿਆਓ ਆਹ ਸਾਡੇ ਕਬੂਤਰਾਂ ਨੂੰ ਚੱਕ ਕੇ ਉੱਧਰ ਪਾ ਦਈਏ ਤੇ ਨਾ ਨਹੀਂ ਹਨਾ, ਜਿਹੜੇ ਆਪਣੇ ਕਬੂਤਰ ਉੱਡਣ ਵਾਲੇ ਆ ਇਹ ਤਿੰਨੇ ਹੀ, ਇਹਨਾਂ ਨੂੰ ਹੁਣ ਲਗਾਤਾਰ ਕੱਢੀ ਜਾਣਾ ਕੱਢੀ ਜਾਣਾ, ਫੇਰ ਹੀ ਇਹ ਝੜਨੋਂ ਬਚਣੇ ਆ, ਨਹੀਂ ਤਾਂ ਇਹ ਝੜਨ ਲੱਗ ਪੈਣਾ ਕਬੂਤਰਾਂ ਨੇ। ਬਿੱਠਾਂ ਸੋਹਣੀਆਂ ਮਾਰਦੇ ਆ, ਪੀਲੀਆਂ ਬਿੱਠਾਂ ਮਾਰਦੇ ਆ ਹਨਾ। ਤੇ ਅੱਗੇ ਮੈਨੂੰ ਭੁਲੇਖੇ ਨਾਲ ਮੈਂ ਇਹਦੇ ਨਾਲ ਦਾ ਇੱਕ ਕਬੂਤਰ ਉੱਧਰ ਪਿਆ ਆ, ਮੈਂ ਚੱਕ ਕੇ ਉਹ ਪਾਤਾ, ਇੱਕ ਦਾ ਬਦਾਮ ਤੇ ਉਹ ਹੀ ਖਾ ਗਿਆ। ਉਹ ਗਲਤੀ ਨਾਲ ਇਹ ਬਾਹਰ ਆ ਗਿਆ ਇੱਥੋਂ, ਜਾਲ ਖੁੱਲੇ ਚ ਨਾ ਖੁੱਡਾ ਖੁੱਲਾ ਸੀ, ਤਾਂ ਮੈਨੂੰ ਪਤਾ ਲੱਗ ਗਿਆ, ਨਹੀਂ ਤਾਂ ਉਹਨੇ ਹੀ ਖਾਣੀਆਂ ਸੀ, ਇਹ ਵਿਚਾਰਾ ਭੁੱਖਾ ਹੀ ਰਹਿ ਜਾਣਾ ਸੀ ਇਹ। ਉਹ ਜਿਹੜਾ ਪਰਲਾ ਆਹ ਵਾਲਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਆਪਣੇ, ਮੇਰੇ ਖਿਆਲ ਨਾਲ ਤਿੰਨ ਕੁ ਵੀਡੀਓ ਹੋ ਗਈਆਂ, ਉਹ ਥੱਲੇ ਆਇਆ ਸੀ ਵੀ ਆਪਾਂ ਇੱਕ ਕਬੂਤਰ ਦੀ ਨਸਲ ਆਪਾਂ ਕਿੱਦਾਂ ਕਲੀਅਰ ਕਰ ਸਕਦੇ, ਵੀ ਆਪਣਾ ਜੇ ਨਸਲ ਤੋਰਨੀ ਹੋਵੇ, ਪਿਓਰ ਕਰਨੀ ਹੋਵੇ ਤੇ ਕਿੱਦਾਂ ਕਰੀਏ ਹਨਾ। ਤੇ ਬਾਈ ਜਿੱਦਾਂ ਜੇ ਤੁਹਾਡੇ ਕੋਲ ਇੱਕ ਪੱਠੀ ਬਚੀ ਹੋ, ਬਾਈ ਕਹਿੰਦਾ ਮੇਰੇ ਕੋਲ ਪੱਠੀ ਆ ਤੇ ਕਬੂਤਰ ਮਰ ਗਿਆ, ਜੇ ਤਾਂ ਬਾਈ ਉਹਦਾ ਪੱਠਾ ਹੈਗਾ ਹਨਾ, ਫਿਰ ਤੁਸੀਂ ਧੀ ਉੱਦਾਂ ਦੀ ਨਸਲ ਦਾ ਕਬੂਤਰ ਹੋਵੇ, ਤੁਹਾਨੂੰ ਪਤਾ ਹੋਵੇ ਯਾਰ ਉੱਦਾਂ ਦੀਆਂ ਹਰਕਤਾਂ ਤੇ ਉੱਦਾਂ ਇੱਕ ਬੱਚੇ ਵੀ ਡਾਉਂਦਾ ਕਬੂਤਰ ਹਨਾ। ਤੇ ਆਹ ਪਹਿਲਾਂ ਤਾਂ ਸਾਫ਼ ਕਰਨ ਵਾਲਾ ਬਾਬੇ ਸੋਰੀ ਹਨਾ ਵੀ ਇਹਨੇ ਗੰਦਾ ਹੋ ਗਿਆ ਪਲਾਈ ਜੀ, ਤੇ ਇਹ ਲਾ ਦੇਣੀ ਪਲਾਈ ਕੱਢ ਕੇ ਕੰਧ ਪਾਵਾਂਗੇ ਹਨਾ ਇਹਦੇ ਵਿੱਚ। ਤੇ ਬਾਈ ਉਹ ਕਬੂਤਰੀ ਨੂੰ ਜਿਹੜੀ ਪੱਠੀ ਆ, ਪੱਠੀ ਕੇ ਕਬੂਤਰ ਚੰਗੇ ਨਾਲ ਲਾਓ, ਜਿਹੜਾ ਉਸੇ ਕਬੂਤਰ ਜਿੰਨਾ ਉੱਡਦਾ ਹੋਵੇ, ਤੇ ਕਬੂਤਰ ਜਿਹੜਾ ਉਹਦਾ ਪੱਠਾ ਆ ਉੱਦਾਂ ਦੀ ਕਬੂਤਰੀ ਨੇ ਲਾਓ ਗਾਂਹ, ਠੀਕ ਆ, ਉਹਨਾਂ ਦੇ ਬੱਚੇ ਕਢਾਓ। ਤੇ ਜਿਹੜੀਆਂ ਪੱਠੀਆਂ ਨਿਕਲਣੀਆਂ ਗਾਂਹ ਪੱਠੀ ਪੱਠੀ, ਉਹ ਜਿਹੜੀ ਕਬੂਤਰੀ ਵੱਲੋਂ ਪੱਠੀ ਬਣਨੀ ਆ ਉਹ ਸਿੱਧੀ ਕਬੂਤਰ ਨਾਲ ਲਾ ਦਿਓ, ਜਿਹੜਾ ਕਬੂਤਰ ਦਾ ਪੱਠਾ ਜਾਂ ਪੱਠਾ ਬਣੂਗਾ ਉਹ ਸਿੱਧੀ ਕਬੂਤਰੀ ਨਾਲ ਲਾ ਦਿਓ, ਜਿਹੜੀ ਉਹਦੀ ਨਸਲ ਬਚੀ ਆ ਨਾ, ਮਤਲਬ ਆਪੋਜ਼ਿਟ ਕਰ ਦੇਣਾ, ਭਰਾ ਦੀ ਪੱਠੀ ਉਹਨਾਂ ਲਾ ਦੇ, ਪੱਠਾ ਲਾ ਦੇਣਾ ਭੈਣ ਨਾਲ, ਤੇ ਭੈਣ ਦੀ ਪੱਠੀ ਲਾ ਦੇਣੀ ਭਰਾ ਨਾਲ। ਫਿਰ ਜਿਹੜਾ ਉਹ ਗਾਂਹ ਉਹ ਪੱਠੀ ਪੱਠੇ ਚੋਂ ਬੱਚਾ ਬਣੂਗਾ ਨਾ, ਉਹ ਬਾਬੇ ਉਹ ਪਿਓਰ ਹੋਊਗਾ। ਜੇ ਤੁਸੀਂ ਇੱਦਾਂ ਲਾਓਗੇ, ਮੈਂ ਸੌ ਪਰਸੈਂਟ ਨਹੀਂ ਵੀ ਜੇ ਕਹੋ ਆਪਾਂ ਸੌ ਪਰਸੈਂਟ ਉਹ ਕਬੂਤਰ ਵਾਲੀ ਬਣ ਜਾਊ, ਨੱਬੇ ਕੁ ਪਰਸੈਂਟ, ਅੱਸੀ ਨੱਬੇ ਪਰਸੈਂਟ ਉਹ ਬਣ ਜਾਊਗਾ। ਸਮਝ ਤੁਸੀਂ ਗਏ ਹੋਵੋਗੇ। ਪਹਿਲਾਂ ਇਹਨਾਂ ਨੂੰ ਕਿਸੇ ਚੰਗੀ ਕਬੂਤਰ ਕਬੂਤਰ ਨਾਲ ਲਾਉਣਾ ਆਪਾਂ ਕਬੂਤਰੀ ਨੂੰ, ਤੇ ਕਬੂਤਰ ਨੂੰ ਕਬੂਤਰੀ ਚੰਗੀ ਨਾਲ ਲਾਤਾ ਹਨਾ, ਕਬੂਤਰੀ ਨੂੰ ਕਬੂਤਰ ਚੰਗੇ ਨਾਲ, ਉਹਨਾਂ ਦਾ ਜਿਹੜਾ ਪ ਕਬੂਤਰੀ ਦੀ ਜਿਹੜੀ ਪੱਠੀ ਨਿਕਲਣੀ ਆ ਤੇ ਕਬੂਤਰ ਦਾ ਜਿਹੜਾ ਪੱਠਾ ਨਿਕਲਣਾ, ਉਹ ਉੱਦਾਂ ਲਾ ਦਿਓ। ਗਾਂਹ ਫਿਰ ਉਹ ਜਿਹੜੇ ਪੱਠੀ ਪੱਠੇ ਦਾ ਬੱਚਾ ਨਿਕਲੂਗਾ, ਪੱਠਾ ਬਣੂਗਾ, ਉਹ ਤੁਸੀਂ ਮਾਂ ਕਬੂਤਰੀ ਨਾਲ ਲਾ ਦਿਓ ਸਿੱਧਾ ਹੀ, ਤੇ ਉਹ ਕਬੂਤਰੀ ਦੀ ਘੱਟੋ ਘੱਟ ਵੀ ਨੱਬੇ ਪਰਸੈਂਟ ਨਸਲ ਉਹ ਬੱਚੇ 'ਚ ਗਾਂਹ ਆ ਜਾਊਗੀ। ਠੀਕ ਹੈ, ਇਹ ਆਪਣੇ ਮਤਲਬ ਲਾ ਲਓ ਵੀ ਤੁਸੀਂ ਐਕਸਪੀਰੀਅੰਸ ਲਾ ਲਓ ਜਾਂ ਅੰਦਾਜ਼ੇ ਲਾ ਲਓ ਵੀ ਐਦਾਂ ਬਣ ਜਾਂਦਾ ਹੁੰਦਾ। ਤੇ ਜਦੋਂ ਉਹ ਪੱਠੇ ਗਾਂਹ ਜਦੋਂ ਮ- ਧੀ ਤੇ ਉਹ ਜਿਹੜਾ ਬੱਚਾ ਆ ਕੇ ਅੱਗੇ ਆਪਾਂ ਮਿਲ ਜਾਣਾ ਆ, ਤੇ ਉਹ ਤੁਸੀਂ ਰੰਗ ਦੇਖਣਾ ਵੀ ਜਿਹੜਾ ਪਿਓ ਵਾਲਾ ਰੰਗ ਕਬੂਤਰ ਬਣੂਗਾ, ਜੇ ਕਬੂਤਰ ਦੀ ਨਸਲ ਬਣਾਉਣੀ ਨਾ, ਉਹ ਉਹ ਬੱਚਾ ਰੋਕਣਾ ਸ਼ੁਰੂ ਕਰ ਲਿਓ, ਜਿਹੜਾ ਸੇਮ ਟੂ ਸੇਮ ਉਹ ਆਪਣੇ ਦਾਦੇ ਪੜਦਾਦੇ ਵਰਗਾ ਨਿਕਲੂਗਾ, ਤਾਂ ਉਹੋ ਜਿਹੀ ਅੱਖ ਕੱਢੇ, ਉਹੋ ਜਿਹਾ ਸਾਰਾ ਉਹ ਕਬੂਤਰ ਰੋਕ ਲਿਓ, ਉਹ ਸਮਝ ਲਿਓ ਸੇਮ ਨੱਬੇ ਪਰਸੈਂਟ ਉਹ ਕਬੂਤਰ ਬਣ ਗਿਆ। ਐਦਾਂ ਕਰ ਸਕਦੇ ਆਪਾਂ। ਤੇ ਜੇ ਇਕੱਲੀ ਕਬੂਤਰੀ ਆ ਤੇ ਉਹ 'ਚੋਂ ਕਿਤੇ ਨਾ ਕਿਤੇ ਬਾਬੇ ਪਿਓਰ ਨਹੀਂ ਹੋ ਹੋਊਗਾ, ਪੰਜਾਹ ਕੁ ਪਰਸੈਂਟ ਹੋਊਗਾ, ਕਿਉਂਕਿ ਜਿਹੜੀ ਕਬੂਤਰੀ ਆ ਉਹ ਇਕੱਲੀ ਰਹਿ ਗਈ, ਉਹਦੇ ਨਾਲ ਜਿੰਨਾ ਵੀ ਲੱਗਣਾ ਬਲੱਡ ਉਹ ਗਾਂਹ ਦੀ ਗਾਂਹ ਆਈ ਜਾਣਾ ਨਾ। ਜੇ ਇਕੱਲੀ ਕਬੂਤਰੀ ਆ ਉਹਦੇ ਨਾਲ ਚੰਗਾ ਕਬੂਤਰ ਲਾਓ ਆਪਣਾ, ਜਿਹੜਾ ਉਸ ਕਬੂਤਰ ਵਰਗਾ ਕਬੂਤਰ ਹੋਵੇ, ਉਹਦੇ ਮੁਕਾਬਲੇ 'ਚ ਹੋਵੇ, ਠੀਕ ਆ, ਉਹਦੇ ਬੱਚੇ ਕਢਾਓ, ਠੀਕ ਹੈ। ਗਾਂਹ ਜਿਹੜੇ ਉਹਨਾਂ ਦੇ ਪੱਠੀ ਪੱਠੇ ਨਿਕਲੂਗੇ, ਜੇ ਉਹਨਾਂ 'ਚੋਂ ਪੱਠਾ ਨਿਕਲਦਾ ਤੇ ਉਹ ਵੀ ਤੁਸੀਂ ਮਤਲਬ ਜਿੱਦਾਂ ਲਾ ਲਓ ਵੀ ਉਹਦੇ ਜਿਹੜੇ ਬੱਚੇ ਨਿਕਲ ਗਏ, ਉਹ ਪੱਠੀ ਪੱਠਾ ਜਿਹੜਾ ਲੈ ਗਏ ਹਨਾ, ਉਹ ਪੱਠੀ ਪੱਠੇ ਦਾ ਜੋੜਾ ਲਾ ਦੇਣਾ, ਤੇ ਉਹ 'ਚੋਂ ਜਿਹੜਾ ਪੱਠਾ ਬਣੂਗਾ ਤੁਸੀਂ ਮਾਂ ਨਾਲ ਲਾ ਸਕਦੇ ਆ, ਉਹ ਵੀ ਘੱਟੋ ਘੱਟ ਸੱਤਰ ਅੱਸੀ ਪਰਸੈਂਟ ਪਿਓਰ ਹੋ ਜਾਣੀ ਚੀਜ਼। ਤੇ ਇੰਨਾ ਕੀ ਹੱਲ ਆ। ਹੁਣ ਆਪਾਂ ਇੱਦਾਂ ਹੀ ਕਰਦੇ ਬਾਬੇ, ਮੇਰੇ ਕੋਲ ਹੁਣ ਇੱਕ ਕਬੂਤਰ ਆ, ਉਹਦੀਆਂ ਮੇਰੇ ਕੋਲ ਬਾਰਾਂ ਤੇਰਾਂ ਪੱਠੀਆਂ ਆ, ਠੀਕ ਆ। ਗਾਂਹ ਜਿਹੜੇ ਮੈਂ ਉਹਦੇ ਪੱਠੇ ਪੱਠੀਆਂ ਲਾਏ ਆ, ਉਹਨਾਂ ਦੇ ਗਾਂਹ ਜਿਹੜੇ ਪੱਠੇ ਬਣਦੇ ਆ, ਉਹ ਮੈਂ ਉਹਦੀਆਂ ਧੀਆਂ ਨਾਲ ਲਾਈ ਜਾਂਦਾ, ਤੇ ਹਰੇਕ ਜੋੜੇ ਦਾ ਬੱਚਾ ਸੇਮ ਉੱਡਦਾ, ਜਿੱਦਾਂ ਉਹ ਕਬੂਤਰ ਦੇ ਪੱਠੇ ਉੱਡਦੇ ਨਾ ਆਪਣੇ ਮੇਨ ਦੇ, ਗਾਂਹ ਉਹ ਜਿਹੜਾ ਇੱਦਾਂ ਆ ਕੇ ਮੈਂ ਪੱਠੀ ਪੱਠੇ ਲਾਉਂਦਾ, ਉਹਨਾਂ ਦਾ ਵੀ ਉਹਨਾਂ ਵਰਗੇ ਬੱਚੇ ਉੱਡਦੇ, ਜਿੱਦਾਂ ਉਹਦੇ ਬੱਚੇ ਉੱਡਦੇ ਉੱਦਾਂ ਹੀ ਉਹਦੇ ਉੱਡਦੇ। ਮੈਂ ਇਸ ਤਰੀਕੇ ਨਾਲ ਲਾਉਂਦਾ। ਵੀਰਾਂ ਦੇ ਸੀਗੇ ਵੀ ਯਾਰ ਉਹ ਗੋਲੀ ਵਾਲਾ ਹਨਾ, ਗੋਲੀ ਵਾਲਾ ਹੀ ਵਾਰ-ਵਾਰ ਪੁੱਛਦੇ ਆ। ਮੈਂ ਤਾਂ ਤੁਹਾਨੂੰ ਦੱਸਿਆ ਵੀ ਉਹ ਹਜੇ ਬਣਾਉਣ ਦਾ ਫਾਇਦਾ ਨਹੀਂ। ਚਲੋ ਜਿਹੜੀ ਗਰਮ ਗੋਲੀ ਆਹ ਦਿਨਾਂ 'ਚ ਲੱਗਦੀ ਆ ਨਾ, ਉਹ ਜਿਹੜਾ ਮੈਂ ਪਾਣੀ ਤੁਹਾਨੂੰ ਦੱਸਿਆ ਨਾ, ਜਿਹੜਾ ਦੁੱਧ ਦੱਸਿਆ ਸੀ ਆਪਾਂ, ਦੁੱਧ ਬਣਾਉਣਾ ਦੱਸਿਆ ਤੇ ਇੱਕ ਹਾਜ਼ਮੇ ਵਾਲਾ ਪਾਣੀ ਵੀ ਦੱਸਿਆ ਹੋਇਆ ਮੈਂ, ਉਹ ਪਾਣੀ ਲਾ ਕੇ, ਉਹ ਪਾਣੀ ਦੀ ਮੈਂ ਵੀਡੀਓ ਪਾਈ ਹੋਈ ਆ ਹਨਾ, ਪਹਿਲੀ ਵੀਡੀਓ ਹੋਊਗੀ ਆਪਣੇ ਚੈਨਲ ਤੇ। ਮੈਂ ਇੱਕ ਵਾਰੀ ਨਵੀਂ ਵੀ ਬਣਾ ਦੂੰਗਾ ਅਗਲੇ ਵਲੋਗ ਦੇ ਵਿੱਚ, ਤੁਹਾਨੂੰ ਦੱਸ ਵੀ ਦਊਂਗਾ ਕੀ ਕੀ ਪਾਉਣਾ। ਉਹਦਾ ਤੁਸੀਂ ਰਾਤ ਨੂੰ ਦੋ ਵਜੇ ਦਾਬੂ ਲਾ ਦੇਣਾ ਦਸ ਐਮ ਐਲ ਪਾਣੀ ਦੇ ਕੇ, ਉਹ ਮੈਂ ਦੱਸਿਆ ਹੋਇਆ ਸਾਰਾ ਉਹ 'ਚ ਕਿੱਦਾਂ ਬਣਨਾ ਹਨਾ ਉਹ ਪਾਣੀ।
ਤੇ ਜਿਹੜਾ ਦੁੱਧ ਦੱਸਿਆ ਮੈਂ, ਜਿਹੜੀਆਂ ਦੁੱਧ 'ਚ ਚੀਜ਼ਾਂ ਪਾਈਆਂ ਆ, ਉਹ ਵੀ ਤੁਸੀਂ ਚੀਜ਼ਾਂ ਲਿਆਇਓ। ਉਹ ਆਪਣੇ ਚੈਨਲ ਤੇ ਜਿਹੜੀ ਦੁੱਧ ਦੀ ਵੀਡੀਓ ਪਾਈ ਹੋਈ ਆ ਨਾ, ਉਹ ਚੀਜ਼ਾਂ ਲਿਆ ਕੇ ਉਹ ਸੇਮ ਜਿੱਦਾਂ ਮੈਂ ਦੁੱਧ 'ਚ ਦੱਸਿਆ ਉੱਦਾਂ ਹੀ ਤੁਸੀਂ ਉਹ ਪਾਣੀ 'ਚ ਪਾ ਲੈਣੀਆਂ, ਓਨੀਆਂ ਓਨੀਆਂ ਚੀਜ਼ਾਂ, ਠੀਕ ਹੈ। ਤੇ ਜਿੱਦਾਂ ਮਤਲਬ ਇੱਕ ਇੱਕ ਚੁਟਕੀ ਲੈ ਕੇ ਜਾਂ ਉਹਦੇ ਚਾਰ ਚਾਰ ਪੰਜ ਪੰਜ ਦਾਣੇ ਲੈ ਕੇ, ਜਿੱਦਾਂ ਮੈਂ ਉਹ ਦੱਸਿਆ ਹੋਇਆ ਉਹਦੇ ਚਾਰ ਚਾਰ ਪੰਜ ਪੰਜ ਦਾਣੇ ਲੈ ਕੇ ਉੱਦਾਂ ਹੀ ਤੁਸੀਂ ਦੱਸ ਦਿਓ ਮੈਨੂੰ। ਹੁਣ ਚੀਜ਼ਾਂ ਚੇਤੇ ਨਹੀਂ ਹੈਗੀਆਂ, ਕਾਪੀ 'ਤੇ ਲਿਖੀਆਂ ਹਨਾ, ਕਾਪੀ ਪਈ ਥੱਲੇ, ਤੇ ਉੱਦਾਂ ਹੀ ਮੈਂ ਅਗਲੀ ਵੀਡੀਓ 'ਚ ਨਾ ਹੋਇਆ ਉਹ ਦੱਸ ਦੂੰ। ਉਹਦਾ ਤੁਸੀਂ ਦਾਬੂ ਲਾ ਦਿਓ, ਉਹ ਦੇਸੀ ਗੋਲੀ ਦਾ ਹੀ ਇਲਾਜ ਕਰੂਗਾ, ਠੀਕ ਹੈ, ਕੰਮ ਕਰੂਗਾ ਉਹ। ਕਿਉਂਕਿ ਦੇਸੀ ਗੋਲੀ 'ਚ ਵੀ ਤਾਂ ਉਹੀ ਚੀਜ਼ਾਂ ਪਾਉਣੀਆਂ ਜਿਹੜੀਆਂ ਆਪਾਂ ਪਾਣੀ 'ਚ ਪਾਈ ਦੀਆਂ। ਉਹ ਵੀਰੇ ਇੱਕ ਵਾਰੀ ਲਾ ਕੇ ਦੇਖਿਓ ਮੇਰੇ ਕਹਿਣ 'ਤੇ, ਤੁਸੀਂ ਦੇਸੀ ਗੋਲੀ ਦਾ ਮੈਨੂੰ ਪੁੱਛਣਾ ਹੀ ਨਹੀਂ। ਰਾਤ ਨੂੰ ਦੋ ਵਜੇ ਲਾ ਕੇ ਕਬੂਤਰ ਨੂੰ ਦੋ ਘੰਟੇ ਡੇਢ ਘੰਟੇ ਦਾ ਦਾਬੂ ਦੇ ਦਿਓ ਚੰਗੀ ਤਰ੍ਹਾਂ, ਕਮਰਾ ਬੰਦ ਹੋਵੇ, ਹਵਾ ਨਾ ਲੱਗੇ। ਜਦੋਂ ਕਬੂਤਰ ਨੂੰ ਖੋਲ੍ਹਣਾ ਆਪਾਂ ਹੌਲੀ ਹੌਲੀ ਦਾਬੂ ਚੱਕਣਾ, ਤੇ ਐਨ ਤੁਹਾਡਾ ਇੱਕ ਨੰਬਰ ਮਤਲਬ ਗੱਲਬਾਤ ਬਣ ਜੂਗੀ। ਕਬੂਤਰ ਸਵੇਰ ਨੂੰ ਘੰਟਾ ਦੋ ਘੰਟੇ ਤਿੰਨ ਘੰਟੇ ਵਧਾ ਕੇ ਆਊਗਾ ਆਪਣੀ ਪਰਵਾਜ਼, ਟਾਈਮ ਵਧਾ ਕੇ ਹੀ ਆਊਗਾ। ਹੁਣ ਇਹਨਾਂ ਨੂੰ ਤੁਹਾਡੇ ਸਾਹਮਣੇ ਮੈਂ ਕੱਲ੍ਹ ਦੀ ਵੀਡੀਓ 'ਚ ਬਣਾ ਕੇ ਇਹਨਾਂ ਨੂੰ ਲਾਊਂਗਾ, ਦੇਖ ਲਿਓ, ਜਾਂ ਇਸੇ ਵੀਡੀਓ 'ਚ ਲਾ ਕੇ ਛੱਡ ਦੂੰਗਾ, ਜੇ ਇਸ ਵੀਡੀਓ 'ਚ ਨਾ ਲਾਇਆ ਤਾਂ ਅਗਲੀ ਵੀਡੀਓ 'ਚ ਲਾ ਦੂੰਗਾ। ਇਹਨਾਂ ਨੂੰ ਲਾਉਣਾ ਮੈਂ, ਤੇ ਕੱਲ੍ਹ ਨੂੰ ਦੇਖ ਲਿਓ ਚਾਰ ਚਾਰ ਪੰਜ ਪੰਜ ਘੰਟੇ ਲਾ ਕੇ ਆਉਣਗੇ ਕਬੂਤਰ ਆਪਣੇ। ਕੀ ਹਾਲ ਚਾਲ ਆ? ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਨਸਲ ਦੀ ਪਰਖ ਮੈਨੂੰ ਦੱਸ ਦਿਓ ਕਿੱਦਾਂ ਕਰਨੀ ਆ, ਹਨਾ, ਵੀ ਨਸਲ ਕਿੱਦਾਂ ਪਤਾ ਲੱਗ ਜੂ ਵੀ ਆਹ ਨਸਲ ਦਾ ਕਬੂਤਰ ਆ ਜਾਂ ਇਹਦਾ। ਬਾਈ ਇੱਦਾਂ ਕੋਈ ਵੀ ਨਹੀਂ ਦੱਸ ਸਕਦਾ, ਇਹ ਤਾਂ ਗੁੰਮਰਾਹ ਕਰਨ ਵਾਲੀ ਚੀਜ਼ ਆ ਵੀ ਇੱਦਾਂ ਬਸ ਵਹਿਮਾਂ 'ਚ ਪਾਉਣ ਵਾਲੀ ਆ ਵੀ ਆਹ ਉਹ ਧੰਨੇ ਵਾਲਾ ਹੋ ਗਿਆ ਉਹ। ਬਾਬੇ ਜਿਹਨਾਂ ਕੋਲ ਪਏ ਆ ਉਹ ਦਿੰਦੇ ਨਹੀਂ, ਠੀਕ ਆ। ਤੇ ਇੱਦਾਂ ਕੁਛ ਨਹੀਂ ਹੁੰਦਾ ਕਿ ਤੁਹਾਨੂੰ ਦੜਬੀਆਂ 'ਚੋਂ ਮਿਲ ਜਾਣਗੇ ਜਾਂ ਕੋਈ ਤੁਹਾਨੂੰ ਧੰਨੇ ਵਾਲਾ ਪਿਓਰ ਦੇ ਦੂਗਾ ਜਾਂ ਆਹ ਦੇ ਦੂਗਾ, ਹਨਾ। ਜਿਨ੍ਹਾਂ ਉਸਤਾਦਾਂ ਕੋਲ ਪਏ ਆ ਉਹ ਦਿੰਦੇ ਨਹੀਂ ਪਹਿਲੀ ਗੱਲ, ਠੀਕ ਆ, ਆਪਦੇ ਚੇਲਿਆਂ ਚੁੱਲਿਆਂ ਨੂੰ ਦੇ ਦਿੰਦੇ ਆ। ਤੇ ਇੰਨਾ ਨਹੀਂ ਹੈਗਾ ਕਿ ਵੀ ਉਹ ਦੇਖ ਲਓ ਕਦੋਂ ਦੇ ਮਰ ਗਏ ਆ ਵਿਚਾਰੇ, ਚਲ ਗਏ ਦੁਨੀਆ ਤੋਂ, ਹਨਾ। ਤੇ ਖੁੱਡਿਆਂ ਦੇ ਖੁੱਡੇ ਮਰ ਜਾਂਦੇ, ਖੁੱਡੇ ਖੁੱਡੇ ਖਾਲੀ ਹੋ ਜਾਂਦੇ ਹਨਾ ਜਦੋਂ ਬਿਮਾਰੀ ਪੈਂਦੀ ਆ ਕਬੂਤਰ ਤੇ। ਕਿੱਥੋਂ ਇੰਨੇ ਕਬੂਤਰ ਆਈ ਜਾਂਦੇ ਆ? ਇਹ ਤਾਂ ਵਹਿਮਾਂ ਭਰਮਾਂ 'ਚ ਪਾਉਣ ਵਾਲੀਆਂ ਗੱਲਾਂ ਆ। ਬਾਕੀ ਕਿਸੇ ਕਈ ਵੀਰਾਂ ਨੂੰ ਮੇਰਾ ਗੱਲ ਦਾ ਸਹੀ ਵੀ ਨਹੀਂ ਲੱਗੂਗੀ ਗੱਲ ਗਲਤ, ਪਰ ਗੱਲ ਸਹੀ ਇਹੀ ਆ ਬਾਈ, ਕਬੂਤਰਾਂ ਵਰਗੇ ਹੀ ਕਬੂਤਰ ਹੁੰਦੇ ਆ। ਹੁਣ ਆਪਣੇ ਕੋਲ ਐਤਕੀ ਚਿੱਟੇ ਸਫੇਦ ਕਬੂਤਰ ਆ ਜਿਨ੍ਹਾਂ ਨੇ ਸ਼ਾਹ ਬੱਚੇ ਕੱਢਤੇ ਆ। ਕੀ ਕਰੀਏ, ਉਹ ਧੰਨੇ ਵਾਲੇ ਬਣ ਗਏ ਵੀ ਆਹ ਕਹਿ ਦਈਏ ਵੀ ਉਹ ਕੋਲਾਂ ਬਣ ਗਈਆਂ। ਐਦਾਂ ਨਹੀਂ ਹੁੰਦਾ ਬਾਈ, ਕਬੂਤਰਾਂ ਵਰਗੇ ਕਬੂਤਰ ਆ। ਕਬੂਤੇ ਕਬੂਤਰ ਦਸ ਕੁ ਘੰਟੇ ਉੱਡਦਾ ਹੋਵੇ, ਕਬੂਤਰੀ ਅੱਠ ਦਸ ਘੰਟੇ ਉੱਡਦੀ ਹੋਵੇ, ਜੋੜਾ ਲਾ ਦਿਓ ਪਾਸ ਹੋ ਜਾਣਾ। ਉਹ ਵੀ ਨਾ ਭੱਜਿਆ ਹੋਵੇ ਤਾਂ ਉਹ ਵੀ ਨਾ ਭੱਜੀ ਹੋਵੇ। ਜਿਹੜਾ ਉੱਡ ਗਿਆ ਆਪਦੇ ਘਰੇ ਉਹੀ ਰਾਜਾ, ਉਹੀ ਧੰਨੇ ਵਾਲਾ, ਉਹੀ ਪੁੰਨੂ ਵਾਲਾ, ਉਹੀ ਸਾਰੇ ਵਾਲੇ। ਜਿਹੜਾ ਉੱਡ ਗਿਆ ਤੁਹਾਡੇ ਅੱਖੀ, ਜਾਂ ਤਾਂ ਤੁਹਾਨੂੰ ਪੂਰਾ ਭਰੋਸਾ ਹੋਵੇ ਵੀ ਮੈਂ ਉਸ ਬਾਈ ਕੋਲ ਲੈ ਕੇ ਆਇਆ ਵੀ ਉਹਦੇ ਕੋਲ ਕਬੂਤਰ ਪਏ ਆ, ਫੇਰ ਆਪਾਂ ਕਹਿ ਸਕਦੇ ਹਾਂ ਵੀ ਇਹ ਉਹਦੇ ਵਾਲਾ। ਕਿਉਂਕਿ ਹੈਗੇ ਆ, ਮੈਂ ਨਹੀਂ ਕਹਿੰਦਾ ਕਿਸੇ ਕੋਲ ਵੀ ਐ ਨਹੀਂ, ਹੈਗੇ ਆ ਕਈ ਵੀਰਾਂ ਕੋਲ ਜਿਨ੍ਹਾਂ ਨੇ ਸਾਂਭੇ ਹੋਏ ਆ, ਪਰ ਇਹ ਨਹੀਂ ਕਿ ਉਹ ਸਾਰਿਆਂ ਨੂੰ ਵੰਡੀ ਜਾਂਦੇ ਉਹੀ। ਪਹਿਲੀ ਗੱਲ ਤਾਂ ਮੇਨ ਕਬੂਤਰ ਬਹੁਤ ਘੱਟ ਲੋਕੀ ਦਿੰਦੇ ਆ, ਸਾਰੇ ਵੰਡਦੇ ਹੀ ਨਹੀਂ ਕੋਈ ਵੀ, ਹਨਾ। ਇੰਨੇ ਕਬੂਤਰ ਨਹੀਂ ਹੁੰਦੇ ਵੀ ਐਵੇਂ ਨਾ ਕਿਸੇ ਦੇ ਪਿੱਛੇ ਲੱਗਿਆ ਕਰੋ ਵੀ ਬਾਈ ਮੈਨੂੰ ਧੰਨੇ ਵਾਲਾ ਦੇ ਦਿੱਤਾ ਦਸ ਹਜ਼ਾਰ 'ਚ, ਮੈਨੂੰ ਆਹ ਦੇ ਦਿੱਤਾ, ਇੱਦਾਂ ਕੁਛ ਨਹੀਂ ਆ। ਸੋਚੋ ਇੱਕ ਬੰਦਾ ਜਿਹਦੇ ਕੋਲ ਨਸਲ ਪਈ ਆ ਤੇ ਜਿਹੜਾ ਸਹੀ ਨਸਲ ਦਿੰਦਾ ਵੀ ਹੋਊਗਾ, ਨਹੀਂ ਤਾਂ ਤਕਰੀਬਨ ਬੰਦੇ ਨਸਲ ਦਿੰਦੇ ਨਹੀਂ ਸਹੀ। ਆਹ ਜਿਹੜਾ ਰੱਤਾ ਕਬੂਤਰ ਆ, ਇਹ ਵੀ ਚਿੱਟਿਆਂ ਨੇ ਕੱਢਿਆ। ਕਬੂਤਰੀ ਆਪਣੀ ਗ੍ਰੇ ਜੀ ਰੰਗ ਦੀ ਆ, ਭੂਰੀ ਜੀ, ਤੇ ਕਬੂਤਰ ਆਪਣਾ ਸਫੇਦ ਬੱਗਾ ਜਿਹੜਾ ਆਪਾਂ ਬੜਲੇ ਵਾਲੀ ਨਾਲ ਉਧਰ ਲਾਇਆ ਹਨਾ, ਉਹਦਾ ਪੋਤਿਆ ਇਹ ਰੱਤਾ ਕੱਢਿਆ ਹੋਇਆ।
ਇਹਦਾ ਕੁਛ ਨਹੀਂ ਕਹਿ ਸਕਦੇ। ਹੁਣ ਆਹ ਜਿਹੜਾ ਕਾਲਾ ਚੀਨਾ ਬੱਚਾ ਆ, ਇਹਦਾ ਭਰਾ ਇਹ ਇਹ ਮਤਲਬ ਇਹਦੇ ਬਾਕੀ ਜੇ ਚਿੱਟੇ ਆ, ਇਹਦਾ ਭਰਾ ਬੈਠਾ ਮੂਹਰੇ, ਜੇ ਆਹ ਕਿੱਦਾਂ ਦਾ ਹਨਾ, ਇਹ ਦੇਖ ਲਓ। ਮਤਲਬ ਇਹ ਆਪਾਂ ਕੁਛ ਨਹੀਂ ਅੰਦਾਜ਼ਾ ਲਾ ਸਕਦੇ ਕਿ ਇਹ ਬਾਈ ਕਿਹੜੀ ਨਸਲ ਚੋਂ ਆ ਜਾਂ ਕਿਹੜੀ ਚੋਂ ਨਹੀਂਗਾ। ਇਹ ਅੰਦਾਜ਼ਾ ਲਾਉਣਾ ਸੌਖਾ ਨਹੀਂ ਹੁੰਦਾ, ਜਾਂ ਤਾਂ ਪਤਾ ਹੋਵੇ ਤੁਹਾਨੂੰ ਵੀ ਕਿਹੜੀ ਨਸਲ ਚੋਂ Kabutar ਆਪਾਂ ਲੈ ਕੇ ਆਏ ਆ, ਕਿਹਦੇ ਕੋਲ ਲੈ ਕੇ ਆਏ ਆ, ਬੈਕਗ੍ਰਾਉਂਡ ਦੱਸੇ ਪੂਰੀ, ਫੇਰ ਆਪਾਂ ਸਮਝ ਸਕਦੇ ਵੀ ਆਹ ਨਸਲ ਉਹ ਆ। ਠੀਕ ਹੈ, ਆਹ ਵੀ ਆਪਣਾ ਡੰਡੇ ਵਾਲੇ ਦਾ ਭਰਾ ਆ ਤੇ ਉਹ ਦੇਖ ਲਓ ਅੱਜ ਤੱਕ ਰੱਤਾ ਕੱਢਿਆ ਨਹੀਂ ਤਾਂ ਰੱਤਾ ਕੱਢ ਕੇ ਉਦੋਂ ਆਪਣੇ ਕੋਲ ਆ ਕੇ। ਉਹ ਸਾਨੂੰ ਪਤਾ ਆ, ਮੇਰੇ ਤੋਂ ਜੋੜਾ ਉਹ ਆਇਆ, ਉਹ ਪਿਓਰ ਰਾਜਨ ਵਾਲਾ Kabutar ਆ। ਠੀਕ ਆ, ਇਹ ਕੱਢਦੇ ਆ ਰਾਜਨ ਵਾਲੇ Kabutar, ਰੱਤੇ ਕੱਢ ਜਾਂਦੇ ਵਿੱਚੋਂ। ਆਹ ਚਿੱਟੇ ਲਾਲ ਚੀਨੇ Kabutar ਆ ਇਹ। ਤੇ ਕੋਈ ਆਪਾਂ ਇਹਦਾ ਅੰਦਾਜ਼ਾ ਨਹੀਂ ਕਰ ਸਕਦੇ ਕਿ ਆਹ ਨਸਲ ਕਿੱਥੋਂ ਬਣ ਕੇ ਆਈ ਆ। ਹੁਣ ਕੋਈ ਨਸਲ ਕਿੱਦਾਂ ਦੀ ਆ, ਜੇ ਧੰਨੇ ਵਾਲੇ ਉਹ ਸ਼ਾਹ ਵੀ ਕੱਢ ਜਾਂਦੇ, ਕੋਈ ਚਿੱਟੇ ਵੀ ਕੱਢ ਜਾਂਦੇ ਸਫੇਦ। ਹੁਣ ਚਿੱਟੇ ਤਾਂ ਕਈ ਤਰ੍ਹਾਂ ਕਈ ਨਸਲਾਂ ਚੋਂ ਮਸ਼ਹੂਰ ਆ ਹਨਾ। ਤੇ ਇੱਦਾਂ ਨਾ ਵਹਿਮਾਂ 'ਚ ਫਸਿਆ ਕਰੋ, ਤੁਹਾਨੂੰ ਪੂਰਾ ਅੰਦਾਜ਼ੇ ਨਾਲ ਪਤਾ ਹੋਵੇ, ਛੋਟ ਹੀ ਪਤਾ ਹੋਵੇ ਆ ਬੰਦਾ ਸੱਚ ਬੋਲਦਾ, ਇਹਦੇ ਕੋਲ ਆਪਾਂ Kabutar ਲਏ ਆ ਵੀ ਆਹ ਹੈਗੇ ਆ, ਫੇਰ ਆਪਾਂ ਮੰਨ ਸਕਦੇ ਆ। ਐਵੇਂ ਨਾ ਕਿਹਾ ਕਰੋ ਜਿਹਦੇ ਜਿਹੜਾ ਵੇਚਦਾ ਵੀ ਮੈਂ ਧੰਨੇ ਵਾਲਾ ਤੈਨੂੰ ਦੇਣ ਲੱਗਾ ਤੇ ਪੁੰਨੂ ਵਾਲਾ ਤੇ ਰਾਜਨ ਵਾਲਾ, ਐਦਾਂ ਕੋਈ ਨਹੀਂ ਦਿੰਦਾ ਬਈ। ਐਵੇਂ ਨਾ ਪੈਸੇ ਖਰਾਬ ਕਰੋ, ਆਪਣੇ ਮਿਹਨਤ ਦੇ ਪੈਸੇ ਆ, ਸਹੀ ਪਾਸੇ ਲਾਓ। ਇੱਕ ਵੀਰ ਦਾ ਕੱਲ੍ਹ ਬਹੁਤ ਸੋਹਣਾ ਕਮੈਂਟ ਆਇਆ ਸੀ, ਕਹਿੰਦਾ ਬਾਈ ਖੂਨ ਵਾਲੀ, ਬਾਈ ਮੈਂ ਦੱਸੀ ਉਹਦਾ, ਜੇ ਹੁਣ ਤਾਂ ਵੀਡੀਓ 'ਚ ਦੱਸੀ ਸੀ ਆਪਾਂ, ਤੇ ਚਲੋ ਕੋਈ ਗੱਲ ਨਹੀਂ, ਆਹ ਦੇਖ ਲਓ ਤੁਸੀਂ ਹੈ ਨਾ, ਆਹ ਆ ਦਵਾਈ ਆਪਣੀ ਜਿਹੜੀ ਖੂਨ ਵਧਾਉਣ ਵਾਲੀ ਆ। ਆਪਾਂ ਤਾਂ ਆਹ ਵਰਤਦੇ ਆ, ਮੈਂ ਲਗਾਤਾਰ ਹੀ ਆਹ ਦਵਾਈ ਵਰਤਦਾ, ਬਾਕੀ ਹਰ ਇੱਕ ਆਪਣੀ ਆਪਣੇ ਸੋਚ ਨਾਲ ਕੋਈ ਵਰਤਦਾ ਹਨਾ, ਪਰ ਆਪਾਂ ਆਹ ਦਵਾਈ ਵਰਤੀ ਹੈ, ਜਾਨਵਰਾਂ ਤੋਂ ਹੀ ਬਣੀ ਹੋਈ ਆ, ਵੀ ਜਾਨਵਰਾਂ ਨੂੰ ਹੀ ਲੱਗਦੀ ਇਹ। ਤੇ ਇਹ ਹੈਗੀ ਖੂਨ ਵਧਾਉਣ ਵਾਲੀ ਦਵਾਈ। ਤੇ ਆਪਾਂ ਸਾਰਿਆਂ ਨੂੰ ਪਾਉਣਾ, ਮੈਂ ਰੈਗੂਲਰ ਪਾਉਣਾ, ਹੁਣ ਵੀ ਪਾਣੀ ਪਾਉਣਾ ਠਹਿਰ ਕੇ, ਸਵੇਰੇ ਪਾਤੀ ਸੀ ਇੱਕ ਵਾਰੀ, ਹੁਣ ਪਾਣੀ ਕਬੂਤਰਾਂ ਨੂੰ ਪਾਉਣਾ ਤੇ ਆਪਾਂ ਸਾਰਿਆਂ ਨੂੰ ਪਾਵਾਂਗੇ ਹਨਾ। ਤੇ ਆਹ ਵੀ ਗੰਦ ਗੁੰਦ ਆ, ਹੁਣ ਰੰਗ ਦਾ ਇਹ ਨਿਬੜਦਾ ਨਹੀਂ ਤਾਂ ਫੇਰ ਹੀ ਚੱਕ ਸਕਦੇ, ਉਨੀ ਚੱਕਰ ਆਪਾਂ ਚੱਕ ਨਹੀਂ ਸਕਦੇ। ਤੇ ਹੋਰ ਵੀ ਵੀਰਾਂ ਦੇ ਮੈਂ ਸਾਰਿਆਂ ਦੇ ਜਵਾਬ ਦਊਂਗਾ ਅੱਜ ਕਮੈਂਟਾਂ ਦੇ, ਜਿਹੜੇ ਜਿਹੜੇ ਆਏ ਮੈਂ ਪੜ੍ਹ ਪੜ੍ਹ ਕੇ ਨਾਲੋਂ ਨਾਲ ਹੀ ਕਮੈਂਟਾਂ 'ਚ ਜਵਾਬ ਦੇਈ ਜਾਂਦਾ। ਬਾਈ ਆਪਣਾ ਗਿੱਲ ਰੋਮੀ ਬਾਹਰ ਕੈਨੇਡਾ ਤੋਂ ਆ ਬਾਈ, ਹਰੇਕ ਵੀਡੀਓ ਤੇ ਕਮੈਂਟ ਕਰਦਾ ਤੇ ਬਹੁਤ ਬਹੁਤ ਬਾਈ ਤੁਹਾਡਾ ਦਿਲੋਂ ਧੰਨਵਾਦ ਆ ਤੇ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ ਹਨਾ। ਤੇ ਇੱਕ ਵੀਰ ਦਾ ਕਮੈਂਟ ਹੋਰ ਆਇਆ ਸੀਗਾ ਕਿ Kabutar ਨੂੰ ਜਿਹੜੇ ਆਪਣੇ ਗੁੜਕ ਦੇਣੀ ਜੋੜੇ ਨਹੀਂ ਲਾਉਂਦੇ ਉਹਨੂੰ ਗਰਮ, ਬਾਈ ਉਹ ਜਿਹੜਾ ਆਪਾਂ ਗੁੜ ਦੱਸਿਆ ਨਾ ਬਣਾਇਆ ਹੋਇਆ, ਉਹ ਗੁੜ ਦੇ ਕੇ ਘੰਟਾ ਦੋ ਘੰਟੇ ਤਿੰਨ ਕੁ ਦਿਨ ਲਗਾਤਾਰ ਦੇ ਕੇ Kabutar ਨੂੰ ਧੁੱਪੇ ਪਾਓ, ਮਾਦੀ ਨੂੰ ਵੀ Kabutar ਨੂੰ ਵੀ, ਤੇ ਮਸਤਣ ਲੱਗ ਜਾਣਗੇ। ਆਪਾਂ ਵੀਡੀਓ ਪਾਈ ਹੋਈ ਆ। ਤੇ ਇੱਕ ਵੀਰ ਦਾ ਹੋਰ ਆਇਆ ਸੀਗਾ ਕਿ ਜਿਹੜੇ Kabutar ਆ ਉੱਡ ਕੇ ਆਉਂਦੇ ਆ ਤੇ ਆਪਦਾ ਵੇਟ ਨਹੀਂ ਬਣਾਉਂਦੇ, ਬਾਈ ਉਹਦੀ ਵੀਡੀਓ ਮੈਂ ਪਾਈ ਹੋਈ ਆ ਵੀ ਕਿੱਦਾਂ ਕਿੱਦਾਂ ਕਰਨਾ, ਸਾਰਾ ਕੁਝ ਦੱਸਿਆ ਹੋਇਆ, ਤੇ ਉਹ ਤੁਸੀਂ ਦੇਖ ਲਿਓ, ਸਰਚ ਮਾਰ ਲਿਓ ਤੇ ਉੱਤੇ ਤੁਹਾਡੀ ਵੀਡੀਓ ਆ ਜਾਊਗੀ ਹਨਾ। ਤੇ ਨਾ ਵੀ ਹੋਇਆ ਤੇ ਹੁਣ ਮੈਨੂੰ ਤੋਂ ਇਸ ਟਾਈਮ ਕਾਪੀ ਨਹੀਂ, ਤੇ ਮੈਂ ਅਗਲੇ ਅਗਲੇ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਦੱਸ ਦਾਂਗਾ ਕਿ ਵੀ ਕਿਹੜੀ ਕਿਹੜੀ ਚੀਜ਼ ਪੈਣੀ ਹੈ ਤੇ ਕਿਹੜੀ ਕਿਹੜੀ ਨਹੀਂ ਪੈਣੀ। ਆਹ ਚਿੜੀਆਂ ਨੂੰ ਵੀ ਬਾਬਿਓ ਇਹਨਾਂ ਦੀ ਫੱਕ ਜੀ ਜਿਹੜੀ ਥੱਲੇ ਪਾਈ ਉਹ ਹੁਣ ਚੱਕ ਕੇ ਸਿੱਟ ਦੇਣੀ ਆਪਾਂ, ਕਿਉਂਕਿ ਹੁਣ ਇੰਨਾ ਤਪਦਾ ਨਹੀਂ ਹੈਗਾ। ਪਹਿਲਾਂ ਤਾਂ ਹੀ ਵੀ ਥੱਲੇ ਟੀਨ ਤਪੇ ਨਾ ਤਾਂ ਮੈਂ ਪਾਈ ਸੀ ਹਨਾ, ਚੋਲਾਂ ਦੀ ਫੱਕ ਜੀ ਜਿਹੜੀ ਹੁੰਦੀ ਆ। ਤੇ ਆ ਇਹਨਾਂ ਨੂੰ ਕੱਲ੍ਹ ਕੰਗਣੀ ਪਾਈ ਸੀ ਤੇ ਕੰਗਣੀ ਦਾ ਡੱਬਾ ਅੱਧੇ ਨਾਲੋਂ ਜ਼ਿਆਦਾ ਭਰਿਆ ਸੀ, ਨਿਬੇੜ ਤਾਂ ਇਹਨਾਂ ਨੇ ਕੰਗਣੀ ਨੂੰ ਤਾਂ ਬਾਹਲੇ ਪੈਂਦੇ ਆ। ਤੇ ਆ ਪਾਣੀ ਪੂਣੀ ਵੀ ਇਹਨਾਂ ਦਾ ਧੋ ਕੇ ਭਰਦੇ ਆ, ਵਿੱਚ ਬਿੱਠਾ ਬੁੱਠਾ ਜਿਹੀਆਂ ਕਰ ਦਿੰਦੇ ਆ, ਅੱਜ ਧੋਨਾ ਹਨਾ, ਉਹਦਾ ਰੋਜ਼ ਹੀ ਧੋ ਕੇ ਭਰੀਦਾ ਤੇ ਅੱਜ ਫੇਰ ਕਰ ਦਿੰਦੇ ਆ ਹਨਾ। ਸਵੇਰੇ ਮੈਂ ਇੱਦਾਂ ਹੀ ਪਾਤਾ ਸੀ, ਹੁਣ ਇੱਕ ਵਾਰੀ ਕਰਦੇ ਆ ਚੇਂਜ ਪਾਣੀ ਇਹਨਾਂ ਦਾ।
ਤੇ ਉੱਪਰਲੇ ਕਬੂਤਰਾਂ 'ਚ ਵੀ ਆਪਾਂ ਦੋ ਤਿੰਨ ਜੋੜੇ ਹੋਰ ਲਾਉਣੇ, ਪਹਿਲਾਂ ਆਹ ਖਾਨਿਆਂ ਦੀ ਸੈਟਿੰਗ ਕਰ ਲਈਏ ਹਨਾ। ਹੁਣ ਇਹ 'ਚ ਦਵਾਈਆਂ ਦਵੂਈਆਂ ਕਈ ਕੁਛ ਰੱਖਿਆ, ਲੱਲਾ ਭੱਬਾ ਆ, ਇਹ ਚੱਕ ਕੇ ਡੱਬਾ ਜਿਹਾ ਆਪਾਂ ਸਾਈਡ ਤੇ ਲਾਈਏ ਪਹਿਲਾਂ, ਫੇਰ ਹੀ ਤਿਆਰੀ ਹੋਣੀ ਇਹਦੀ ਵੀ। ਜਿਹੜਾ ਪੇਪਰ ਪੂਪਰ ਲਾਉਣਾ ਨਾ, ਇਹਦੇ ਉੱਤੇ ਵੀ ਪੇਪਰ ਦੀਆਂ ਸ਼ੀਟਾਂ ਲਾਉਣੀਆਂ, ਮੈਂ ਪੁੱਛ ਲਈਆਂ ਕੀ ਕੀ ਉਹ ਕਿਹੜੇ ਬੰਦੇ ਕੋਲ ਮਿਲਣੀਆਂ, ਉਹ ਮੈਂ ਆਪੇ ਹੀ ਲਾ ਲਊਂਗਾ, ਲੈ ਆਵਾਂ ਪਹਿਲਾਂ। ਉਹ ਛੇ ਕੁ ਸੌ ਰੁਪਏ ਦੀ ਸ਼ੀਟ ਆ ਤੇ ਉਹ ਰੰਗ ਕਰਾਉਣ ਦੀ ਜਾਂ ਪਲਸਤਰ ਕਰਾਉਣ ਦੀ ਲੋੜ ਨਹੀਂ, ਉਹ ਇੱਦਾਂ ਹੀ ਲੱਗ ਜਾਂਦੀ ਉੱਤੇ। ਆ ਮਾੜਾ ਮਾੜਾ ਭੰਨ ਕੇ ਨਾ ਟੱਕਰਾਂ ਜਿਹੀਆਂ ਤੇ ਉਹ ਇੱਦਾਂ ਲੱਗ ਜਾਣੀ, ਉਹ ਪਤਾ ਨਹੀਂ ਲੱਗਣਾ ਵੀ ਪਲਸਤਰ ਦੇ ਉੱਤੇ ਲਾਈ ਜਾਂ ਪਲੇਨ ਲੱਗੂਗੀ ਪੂਰੀ। ਉਹ ਲਿਆ ਕੇ ਇੱਦਾਂ ਲਾ ਦਾਂਗੇ। ਤੇ ਇੱਥੇ ਪੈਪ ਪਾਉਣਾ ਇੱਕ, ਤਾਰਾਂ ਵਿੱਚ ਕਰਨੀਆਂ, ਤੇ ਇੱਥੇ ਡੋਲੀ ਬਣਾਉਣੀ ਵੱਡੀ, ਬੱਚੇ ਸਾਂਭਣ ਨੂੰ ਕਬੂਤਰ, ਵੱਡੀ ਡੋਲੀ ਬਣਾਵਾਂਗੇ। ਉਹਦਾ ਵੀ ਆਪਣਾ ਮੁੰਡਾ ਕੋਟ ਫਤੂਹੀ ਦਾ ਆ, ਉਹਦੇ ਨਾਲ ਕੀਤਾ ਮੈਂ ਤੇ ਉਹ ਉਹਦਾ ਹਿਸਾਬ ਕਿਤਾਬ ਨਾਲ ਜੇ ਆਪਣੇ ਨਾਲ ਕਰ ਲੂਗਾ ਤੇ ਇੱਥੇ ਉਹਦੇ ਕੋਲੋਂ ਬਣਵਾ ਲਾਂਗੇ ਹਨਾ। ਜਿਹੜੇ ਉਹ ਪਿੱਛੇ ਰੋਜ਼ ਰੋਸ਼ਨਦਾਨ ਛੱਡੇ ਆ, ਉਹਨਾਂ 'ਤੇ ਐਡਜਸਟ ਫੈਨ ਅਗਲੀ ਵਾਰ ਲਾਵਾਂਗੇ ਆਪਾਂ, ਉੱਥੇ ਐਡਜਸਟ ਫੈਨ ਲਾ ਦਾਂਗੇ, ਜਿਹੜੀ ਹਵਾ ਬਾਹਰ ਕੱਢਦੇ ਰਿਹਾ ਕਰਨਗੇ ਹਨਾ। ਵੀ ਗਰਮੈਸ਼ ਵਾਲਾ ਆਪਾਂ ਅਗਲੇ ਸਾਲ ਕੋਈ ਰਿਸਕ ਲੈਣਾ ਨਹੀਂ, ਜਿਹੜਾ ਆਪਾਂ ਐਤਕੀ ਆਪਾਂ ਰਿਸਕ ਲਿਆ ਨਾ ਵੀ ਕਬੂਤਰ ਬਿਮਾਰ ਕਰ ਲਏ ਆ, ਉਹ ਚੀਜ਼ ਨਹੀਂ ਸਹੀ ਆਪਾਂ ਕਰ ਲਏ ਆ। ਉਸ ਤੋਂ ਬਾਅਦ ਬਾਜ਼ੀਆਂ ਵੀ ਆਪਾਂ ਕੱਢ ਲਈਆਂ ਹਨਾ, ਪਰ ਕਹਿਣ ਦਾ ਮਤਲਬ ਵੀ ਇਹ ਚੀਜ਼ ਆਵੇ ਹੀ ਨਾ, ਇਹ ਹੋਵੇ ਨਾ ਪ੍ਰੋਬਲਮ ਕਿਸੇ ਦੇ ਖੁੱਡੇ 'ਚ ਨਾ ਆਵੇ। ਹੁਣ ਕਈਆਂ ਦੇ ਜਿਹੜੀ ਆਪਣੇ ਉਦੋਂ ਪ੍ਰੋਬਲਮ ਆਈ ਸੀਗੀ, ਕਈ ਵੀਰਾਂ ਦੇ ਖੁੱਡੇ ਖੁੱਡੇ ਖਾਲੀ ਹੋ ਗਏ, ਪਰ ਫਿਰ ਵੀ ਮੈਂ ਕਹਿੰਦਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਪਾਂ ਮਿਹਨਤ ਕੀਤੀ, ਚਲੋ ਪਰਮਾਤਮਾ ਨੇ ਸ ਆਪਾਂ ਨੂੰ ਫਲ ਦੇ ਦਿੱਤਾ ਹਨਾ, ਵੀ ਕਬੂਤਰ ਸਹੀ ਹੋ ਗਏ ਤੇ ਆਪਣੇ ਕਬੂਤਰ ਆਪਾਂ ਬਾਜ਼ੀਆਂ ਵੀ ਜਿੱਤ ਲਈ ਬਾਅਦ 'ਚੋਂ ਹਨਾ। ਤੇ ਬਾਅਦ 'ਚੋਂ ਫਿਰ ਤੁਹਾਨੂੰ ਪਤਾ ਮੀਂਹ ਪੈਣ ਲੱਗ ਪਏ, ਬਾਜ਼ੀਆਂ ਛੱਡ ਹੀ ਨਹੀਂ ਹੋਈਆਂ। ਉਦੋਂ ਬਾਅਦ ਜੇ ਛੱਡ ਹੁੰਦੀ ਆ ਤੇ ਸ਼ਾਇਦ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਹੋਰ ਬਾਜ਼ੀਆਂ ਜਿੱਤ ਲੈਂਦੇ ਹਨਾ। ਚਲੋ ਬਾਬਿਓ, ਇਹਨਾਂ ਨੂੰ ਵੀ ਆ ਵੀ ਬੱਚੇ ਸਰ ਹੋਈ ਜਾਂਦੇ ਹਨਾ, ਇਹ ਵੀ ਆਪਾਂ ਛੱਡ ਸਕਦੇ ਆ ਬੱਚੇ। ਅਸ਼ਾਹ ਤਾਂ ਚਲੋ ਆਪਾਂ ਨਹੀਂ ਛੱਡਣਾ, ਆ ਇਹਦਾ ਭਰਾ ਛੱਡਣਾ, ਇਹ ਆਪਾਂ ਪੱਟਿਆ ਨਹੀਂ ਵੈਸੇ, ਇਹ ਵੀ ਛੱਡਣ ਦੀ ਕੋਈ ਸਲਾਹ ਹੈ ਨਹੀਂ। ਆ ਹੁਣ ਚਿੱਟੇ ਬੱਚਿਆਂ ਨੇ ਸਫੇਦ ਕੱਢਿਆ, ਦੇ ਇੱਕ ਬੱਚਾ ਆਇਆ ਇੱਕ ਪਰਾਂ। ਲਾਲ ਚੀਨਾ ਕਬੂਤਰ ਸੀ, ਚਿੱਟੀ ਕਬੂਤਰੀ ਆ। ਇਹ 'ਚ ਕੋਈ ਵੀਰੇ ਜੱਜਮੈਂਟ ਨਹੀਂ ਕਰ ਸਕਦੇ ਆਪਾਂ। ਤੇ ਉਹ ਝਾਲਰ ਵਾਲੀ ਆਪਣੀ, ਉਹ ਵੀ ਜੋੜੇ ਲਾ ਦੇਣੀ ਆਪਾਂ ਕਬੂਤਰੀ ਹਨਾ, ਜਿੰਨੀਆਂ ਵੀ ਹੋਈਆਂ ਆ। ਬੱਚੇ ਥੱਲੇ ਵੀ ਜਿਹੜੇ ਸਰਸੂਰਾ ਤੇ ਖੁੱਡੇ ਬਾਈ ਕੀ ਕਹਿੰਦਾ ਖੁੱਡੇ ਬਾਈ ਆ ਪਰਸੋਂ ਖੁੱਡੇ ਸਾਫ਼ ਕੀਤੇ ਆ ਕਬੂਤਰ। ਬਿੱਠਾਂ ਤਾਂ ਹੁਣ ਕਰਨੀਆਂ ਹੀ ਆ, ਮਿੱਟੀ ਹੈ ਨਹੀਂ ਕਿ ਸੁੱਕੀ ਮਿੱਟੀ ਪਾ ਦਾਂਗੇ ਪਤਲੀ ਪਤਲੀ, ਫਿਰ ਬਿੱਠਾਂ ਦਿਖਦੀਆਂ ਨਹੀਂ, ਫਿਰ ਤੋਂ ਜੰਮਦੀਆਂ ਨਹੀਂ, ਫਿਰ ਖੁੱਡੇ ਸਾਫ਼ ਹੀ ਰਹਿੰਦੇ ਤੇ ਨਾ ਪੈਰਾਂ ਨੂੰ ਬਿੱਠ ਲੱਗਦੀ ਆ। ਉਹ ਕੰਮ ਕਰਾਂਗੇ, ਮਿੱਟੀ ਲਿਆ ਕੇ ਰੱਖਦੇ ਆ, ਸੁਕਾ ਕੇ ਦੇ ਵਿੱਚ ਪਾਵਾਂਗੇ ਇਹਨਾਂ ਦੇ। ਤੇ ਉਹ ਆਪਣੀ ਡੰਡਿਆਂ ਵਾਲੀ ਆ ਗਈ ਸੀ ਵਾਪਸ, ਤੁਹਾਨੂੰ ਮੈਂ ਉਦੋਂ ਦੱਸਿਆ ਸੀ ਵੀਡੀਓ 'ਚ ਹਨਾ, ਤੇ ਉਹ ਕਬੂਤਰੀ ਵੀ ਆਪਣੀ ਆ ਗਈ ਸੀ ਵਾਪਸ। ਤੇ ਲਿਓ ਹੁਣ ਪਾਣੀ ਪਾ ਦਈਏ, ਪਾਣੀ ਲੈ ਕੇ ਆਇਆ ਮੈਂ, ਇੱਧਰ ਵੀ ਪਾਉਣਾ ਕਬੂਤਰਾਂ ਨੂੰ ਸਾਰਿਆਂ ਨੂੰ, ਵੱਡੇ ਕਬੂਤਰਾਂ ਨੂੰ। ਇਹ ਚੋਂ ਪੰਜ ਚਾਰ ਜੋੜੇ ਲਾਉਣੇ ਆ ਹਜੇ ਆਪਾਂ ਹੋਰ, ਜਿਹੜੇ ਆਪਣੇ ਵੱਡੇ ਕਬੂਤਰ ਆ ਮੇਨ। ਤੇ ਲਿਆਓ ਫਿਰ ਇਹਨਾਂ ਨੂੰ ਪਾਣੀ ਪਾਈਏ ਪਹਿਲਾਂ ਬਾਬਿਓ। ਤੇ ਲਓ ਬਾਬਿਓ, ਪਾਣੀ ਪੂਣੀ ਇਹਨਾਂ ਨੂੰ ਵੀ ਸਾਰਿਆਂ ਨੂੰ ਪਾਤਾ, ਹੁਣ ਆਪੇ ਪੀ ਪੂ ਲੈਣਗੇ। ਤੇ ਆ ਛੱਤਾਂ ਚੁੱਤਾਂ ਦਾ ਆਪਾਂ ਲਾਏ ਉਹੀ ਪੇਪਰ ਹੀ ਜਿਹੜਾ ਤੁਹਾਨੂੰ ਦੱਸਿਆ ਨਾ, ਉਹੀ ਲਵਾ ਦੇਣਾ ਉੱਪਰ ਵੀ ਤੇ ਥੱਲੇ ਵੀ, ਉਹ ਵਧੀਆ ਰਿਹਾ ਕਰੂਗਾ, ਨਾਲੇ ਸਾਫ਼ ਕਰਨਾ ਸੌਖਾ, ਕੱਪੜਾ ਮਾਰੋ ਤੇ ਸਾਫ਼ ਆ। ਹੁਣ ਜਿਹੜਾ ਆਪਾਂ ਕਬੂਤਰ ਤੁਹਾਨੂੰ ਦੱਸਿਆ, ਇੱਕ ਕਬੂਤਰ ਤੋਂ ਨਸਲ ਆਪਾਂ ਸਾਰੀ ਤਕਰੀਬਨ ਹੀ ਬਣਾਈ ਹੋਈ ਆ ਹਨਾ। ਕਬੂਤਰ ਜ਼ੋਰ ਬਹੁਤ ਮਾਰਦੇ ਆ। ਵੀ ਪੱਠਾ ਉਹਦਾ ਹੀ ਬੈਠਾ ਆ, ਠੀਕ ਆ। ਗਾਂਹ ਉਹ ਪਰਲੇ ਬੰਨੇ ਜਿਹੜਾ ਤੀਜੇ ਇੱਥੋਂ ਇੱਥੋਂ ਚੌਥੇ ਨੰਬਰ ਤੇ ਬੈਠਾ, ਉਹ ਵੀ ਇਹਦੇ ਇਹਦੇ ਮਤਲਬ ਜਿੱਦਾਂ ਉਸ ਕਬੂਤਰ ਦੇ ਪੱਠੇ ਦਾ ਪੱਠਾ, ਠੀਕ ਹੈ। ਆ ਸਾਹਮਣੇ ਲਾਲ ਚੀਨਾ ਕਬੂਤਰ ਬੈਠਾ ਜਿਹੜਾ ਆਹ ਵਾਲਾ, ਇਹ ਵੀ ਉਹਦਾ ਹੀ ਪੱਠਾ। ਤੇ ਹੋਰ ਇੱਥੇ ਬਾਕੀ ਜੋੜੇ ਲਾਏ ਹੋਏ ਆ, ਇਹ ਤਿੰਨ ਕੁ ਪੱਠੇ ਆ, ਮਤਲਬ ਗਾਂਹ ਉਹਦੀ ਪੱਠੀ ਦਾ ਪੱਠਾ ਬੈਠਾ ਕਾਲਾ ਚੀਨਾ। ਇੱਦਾਂ ਹੀ ਘੁੰਮ ਘੁੰਮ ਕੇ ਇੱਧਰ ਉੱਧਰ ਹੀ ਕਬੂਤਰ ਬਣੇ ਹੋਏ ਆ ਇਹ ਸਾਰੇ।
ਆ ਵੀ ਇੱਦਾਂ ਹੀ ਕਬੂਤਰ ਜਿਹੜਾ ਦੂਜੇ ਨੰਬਰ ਤੇ ਬੈਠਾ, ਇਹ ਵੀ ਇੱਦਾਂ ਹੀ ਬਣਿਆ ਹੋਇਆ, ਇਹ ਵੀ ਜੋੜੇ ਲਾਉਣਾ ਆ। ਇਹ ਤਾਂ ਕਬੂਤਰ ਤਕਰੀਬਨ ਹੀ ਜੋੜੇ ਲੱਗਣ ਵਾਲੀ ਆ ਸਾਰੇ ਜਿੰਨੇ ਵੀ ਕਬੂਤਰ ਆ। ਤੇ ਲਓ ਬਾਬੇ, ਪਾਣੀ ਪੂਣੀ ਇਹਨਾਂ ਨੂੰ ਵੀ ਸਾਰਿਆਂ ਨੂੰ ਪਾਤਾ, ਹੁਣ ਆਪੀ ਪੀਪੂ ਲੈਣਗੇ। ਤੇ ਆ ਛੱਤਾਂ ਛੁੱਤਾਂ ਦਾ ਆਪਾਂ ਲਾਏ ਉਹੀ ਪੇਪਰ ਹੀ ਜਿਹੜਾ ਤੁਹਾਨੂੰ ਦੱਸਿਆ ਨਾ, ਉਹੀ ਲਵਾ ਦੇਣਾ ਉੱਪਰ ਵੀ ਤੇ ਥੱਲੇ ਵੀ, ਉਹ ਵਧੀਆ ਰਿਹਾ ਕਰੂਗਾ, ਨਾਲੇ ਸਾਫ਼ ਕਰਨਾ ਸੌਖਾ, ਕੱਪੜਾ ਮਾਰੋ ਤੇ ਸਾਫ਼ ਆ। ਹੁਣ ਜਿਹੜਾ ਆਪਾਂ ਕਬੂਤਰ ਤੁਹਾਨੂੰ ਦੱਸਿਆ, ਇੱਕ ਕਬੂਤਰ ਤੋਂ ਨਸਲ ਆਪਾਂ ਸਾਰੀ ਤਕਰੀਬਨ ਹੀ ਬਣਾਈ ਹੋਈ ਆ ਹਨਾ। ਕਬੂਤਰ ਜ਼ੋਰ ਬਹੁਤ ਮਾਰਦੇ ਆ। ਵੀ ਪੱਠਾ ਉਹਦਾ ਹੀ ਬੈਠਾ ਆ, ਠੀਕ ਆ। ਗਾਂਹ ਉਹ ਪਰਲੇ ਬੰਨੇ ਜਿਹੜਾ ਤੀਜੇ ਇੱਥੋਂ ਇੱਥੋਂ ਚੌਥੇ ਨੰਬਰ ਤੇ ਬੈਠਾ, ਉਹ ਵੀ ਇਹਦੇ ਇਹਦੇ ਮਤਲਬ ਜਿੱਦਾਂ ਉਸ ਕਬੂਤਰ ਦੇ ਪੱਠੇ ਦਾ ਪੱਠਾ, ਠੀਕ ਹੈ। ਆ ਸਾਹਮਣੇ ਲਾਲ ਚੀਨਾ ਕਬੂਤਰ ਬੈਠਾ ਜਿਹੜਾ ਆਹ ਵਾਲਾ, ਇਹ ਵੀ ਉਹਦਾ ਹੀ ਪੱਠਾ। ਤੇ ਹੋਰ ਇੱਥੇ ਬਾਕੀ ਜੋੜੇ ਲਾਏ ਹੋਏ ਆ। ਇਹ ਤਿੰਨ ਕੁ ਪੱਠੇ ਆ, ਮਤਲਬ ਗਾਂਹ ਉਹਦੀ ਪੱਠੀ ਦਾ ਪੱਠਾ ਬੈਠਾ ਕਾਲਾ ਚੀਨਾ। ਇੱਦਾਂ ਹੀ ਘੁੰਮ ਘੁੰਮ ਕੇ ਇੱਧਰ ਉੱਧਰ ਹੀ ਕਬੂਤਰ ਬਣੇ ਹੋਏ ਆ ਇਹ ਸਾਰੇ। ਆ ਵੀ ਇੱਦਾਂ ਹੀ ਕਬੂਤਰ ਜਿਹੜਾ ਦੂਜੇ ਨੰਬਰ ਤੇ ਬੈਠਾ, ਇਹ ਵੀ ਇੱਦਾਂ ਹੀ ਬਣਿਆ ਹੋਇਆ, ਇਹ ਵੀ ਜੋੜੇ ਲਾਉਣਾ ਆ। ਇਹ ਤਾਂ ਕਬੂਤਰ ਤਕਰੀਬਨ ਹੀ ਜੋੜੇ ਲੱਗਣ ਵਾਲੀ ਆ ਸਾਰੇ ਜਿੰਨੇ ਵੀ ਕਬੂਤਰ ਆ। ਘੋੜੇ ਕੀ ਲੱਭਦੇ ਹੋਏ ਹੈ ਦੱਸੀ
ਕੁਛ ਨਹੀਂ ਲੱਭਦੇ।
ਕਿੱਦਾਂ ਲੈਟਾਂ ਥੋੜੇ ਸਿਆਣਾ ਹੋ ਗਿਆ ਨਾ ਓਏ, ਹੈ ਹੈ।
ਭਾਈ ਨਾ ਭਾਜੀ ਸਿਆਣੇ ਹੋਣਾ ਹੁਣ, ਸਿਆਣੇ ਹੋਣਾ ਭਾਜੀ।
ਤੇ ਆ ਵੀ ਕੈਮਰਾ ਆਪਣਾ ਹੋ ਗਿਆ ਰੈਡੀ, ਵਾਈਟ ਹੀ ਕਰ ਦਿੱਤਾ ਆਪਾਂ ਸਾਰਾ ਹੀ ਹਨਾ, A to Z। ਆ ਪੱਟੀ ਪੁੱਟੀ ਜੀ ਮਾਰੀ ਇਹਨਾਂ ਨੇ, ਰਗੜੂਗੇ ਤੇ ਰਗੜ ਕੇ ਇਹਨਾਂ ਨੇ ਪੇਂਟ ਮਾਰਨਾ ਉੱਤੇ। ਇਹ ਆਪਣਾ ਸਟੂਡੀਓ ਹੈ ਜਿਹੜਾ ਬਾਈ ਗਾਣੇ ਗੁਣੇ ਕਰਦਾ ਨਾ ਵੱਡਾ ਬਾਈ ਆਪਣਾ ਇੰਦਰ ਘੁੰਮਣ, ਤੇ ਉਹ ਸਟੂਡੀਓ ਆ ਇੱਥੇ ਰੱਖ ਪੈ ਬੰਦਾ ਹੀ ਯਾਰ ਹੁਣ ਇਹ ਖੁੱਲਦਾ ਨਹੀਂ। ਆਹ ਜਿੱਥੇ ਐਲ ਸੀ ਡੀ ਲੱਗੀ ਸੀ ਨਾ, ਉਹਦੇ ਗੱਟੀਆਂ ਉਹਦੀਆਂ ਇੱਦਾਂ ਹੀ ਆ। ਆਹ ਵੀ ਬਾਅਦ ਦਰਵਾਜ਼ੇ ਦਰਵੂਜੇ ਰਹਿ ਗਏ ਵਾ ਕਰਨ ਵਾਲੇ।
ਪੱਤੀਆਂ ਚੱਕਦੇ ਆ, ਉਹ ਪਤੀਲਾ ਹੋ ਗਿਆ।
ਥੋੜੇ ਉੱਪਰੋਂ ਨਿਬੇੜ ਕੇ ਥੱਲੇ ਜਾਣਾ
ਉੱਪਰੋਂ ਨਿਬੇੜ ਕੇ ਜਾਣਾ ਭਾਜੀ।
ਹੁਣ, ਉੱਪਰਲਾ ਬਾਹਰੋਂ ਵੀ ਨਾ ਉੱਤੋਂ ਨਿਬੇੜਦੇ ਥੱਲੇ ਨੂੰ ਆਉਣਾ ਤੇ ਖੁੱਡੇ ਖੱਡੇ ਕਰਕੇ ਫੇਰ ਹੀ ਥੱਲੇ ਆਉਣਾ। ਜਿਹੜਾ ਦੁਬਾਰਾ ਚਰਨ ਤੁਹਾਡੇ ਉੱਪਰਲੀ ਪੌੜੀ ਨਹੀਂ ਚੜ੍ਹਨੇ ਨਹੀਂ ਚਾਹੀਦੇ ਇੱਥੋਂ।
ਠੀਕ ਹੈ।
ਉਹ ਸਹੀ ਆ, ਕੀ ਕਹਿੰਦਾ ਮੈਂ? ਜਿੰਨਾ ਤੂੰ ਫੋਨ ਤੇ ਲੱਗਦਾ ਤੈਨੂੰ ਇਸੇ ਫੋਨ ਤੋਂ ਕਰੰਟ ਪੈਣਾ।
ਕੀ ਕਹਿੰਦਾ ਤੂੰ? ਕੀ ਕਹਿੰਦਾ ਤਾਂ ਜਾਣ।
ਮੈਂ ਕਿਹਾ ਸਾਰੇ ਨਿਬੇੜ ਕੇ ਉੱਪਰੋਂ ਖੁੱਡੇ ਸਾਰੇ ਕਰਕੇ ਫੇਰ ਆ ਪੌੜੀ ਤੋਂ ਥੱਲੇ ਉਤਰਨਾ, ਤੇ ਬਾਅਦ ਚ ਉੱਤੇ ਦਾ ਮੂੰਹ ਨਹੀਂ ਕਰਨਾ ਵੀ ਅਸੀਂ ਉੱਤੇ ਨੂੰ ਆਈਏ। ਤੇ ਬਾਕੀ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਤੁਹਾਡੇ ਸਾਰੇ ਵੀਰਾਂ ਦੇ ਮੈਂ ਕਮੈਂਟ ਪੜ੍ਹਦਾ ਹੁੰਦਾ, ਜੇ ਕੋਈ ਰਹਿ ਜਾਵੇ ਤੇ ਉਹ ਤੋਂ ਹੱਥ ਜੋੜ ਕੇ ਮਾਫੀ ਆ। ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ ਦੇ ਵਿੱਚ।